ਹਾਂਜੀ, ਵਧਾਈਆਂ ਹੋਣ ਤੁਹਾਨੂੰ।
ਸੋ ਵਧਾਈਆਂ ਜੀ, ਹੋਰ ਠੀਕ ਠਾਕ?
ਹਾਂ, ਠੀਕ ਹੈ ਜੀ।
ਬੱਚੇ ਠੀਕ ਹੈ?
ਹਾਂਜੀ, ਉਧਰ ਬੱਚਾ ਹੋਇਆ ਹੈ।
ਹਾਂਜੀ ਹਾਂਜੀ, ਉੱਧਰ ਹੋ ਗਿਆ। ਨਹੀਂ, ਉਹਦੇ ਪਾਸ ਉੱਪਰ।
ਅੱਛਾ।
ਹਾਂ, ਉੱਧਰ ਹੋ ਗਿਆ।
ਚਲੋ।
ਠੀਕ ਠਾਕ।
ਠੀਕ ਠਾਕ ਹੋ?
ਹਾਂ, ਬਹੁਤ ਵਧੀਆ।
ਚਲੋ। ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀਓ। ਮਾਨ ਨਿਮਾਣੇ ਤੂੰ ਧਣੀ, ਤੇਰਾ ਭਰਵਾਸਾ। ਬਿਨ ਸਾਚੇ ਅਣਟਿਕ ਹੈ, ਸੋ ਜਾਣੋ ਕਾਚਾ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦਾ ਦੁੱਖ। ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਤ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਸੋ ਇਸ ਵਕਤ ਸੋ ਪਾਵਨ ਬਾਣੀ ਦੀ ਕਥਾ ਵਿਚਾਰ ਲੜੀਵਾਰ ਸੋ ਪ੍ਰਾਰੰਭ ਹੈ।
ਪਾਵਨ ਬਾਣੀ ਕਥਾ ਵਿਚਾਰ ਲੜੀਵਾਰ ਆਰੰਭ ਹੈ।
ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ।
ਆਪਾਂ ਨੇ ਰਲ ਮਿਲ ਕੇ ਕਰਨੀ ਹੈ।
ਸੋ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ
ਸੋ ਕਥਾ ਵਿਚਾਰ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ
ਗੁਰ ਫਤਿਹ ਦੀ ਪਾ ਲਗੇ ਸਾਂਝ
ਗੁਰ ਫਤਿਹ ਦੀ ਪਾਵਨ ਸਾਂਝ
ਔਰ ਰਸਨਾ ਨੂੰ ਕਰ ਲਗੇ ਪਵਿੱਤਰ, ਝੁਕਾਓ ਸੀਸ
ਔਰ ਰਸਨਾ ਨੂੰ ਕਰਕੇ ਪਵਿੱਤਰ, ਝੁਕਾਓ ਸੀਸ
ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ
ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ
ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜੇ ਸੇਵਕ ਨੂੰ।
ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ।
ਸੋ ਗੱਜ ਵੱਜ ਕੇ ਬੁਲਾਓ ਫਤਿਹ।
ਗੱਜ ਵੱਜ ਕੇ ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਆਪ ਗੁਰੂ ਪਿਆਰਿਓ, ਧੰਨਤਾ ਦੇ ਯੋਗ ਹੋ,
ਆਪ ਗੁਰੂ ਪਿਆਰਿਓ, ਧੰਨਤਾ ਦੇ ਯੋਗ ਹੋ,
ਜਿਹੜੀਆਂ ਸਿੱਖ ਸੰਗਤਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਬਾਰ ਦੇ ਵਿੱਚ ਪਹੁੰਚੇ ਹੋ,
ਜਿਹੜੀਆਂ ਸਿੱਖ ਸੰਗਤਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਬਾਰ ਪਹੁੰਚੇ ਹੋ,
ਸੋ ਲਾਹੇ ਪ੍ਰਾਪਤ ਕਰ ਰਹੇ ਹੋ।
ਲਾਹੇ ਪ੍ਰਾਪਤ ਕਰ ਰਹੇ ਹੋ।
ਸੋ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ,
ਪਾਤਸ਼ਾਹ ਜੀ ਦਾ ਪਾਵਨ ਬਚਨ ਹੈ,
ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਦੇ ਆ।
ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਦੇ।
ਉਹਨਾਂ ਦੇ ਭਾਈ ਉੱਤਮ ਕਰਮ ਹੈ,
ਉਹਨਾਂ ਦੇ ਭਾਈ ਉੱਤਮ ਕਰਮ ਹੈ,
ਜਿਹੜੇ ਵਾਹਿਗੁਰੂ ਜੀ ਦੇ ਦਰਬਾਰ ਦੇ ਵਿੱਚ ਆ ਕਰਕੇ ਬੈਠਣਾ ਕਰਦੇ ਆ,
ਜਿਹੜੇ ਵਾਹਿਗੁਰੂ ਜੀ ਦੇ ਦਰਬਾਰ ਦੇ ਵਿੱਚ ਆ ਕਰਕੇ ਬੈਠਣਾ ਕਰਦੇ ਆ,
ਸੋ ਲਾਹਾ ਪ੍ਰਾਪਤ ਕਰਨਾ ਕਰਦੇ ਆ।
ਸੋ ਲਾਹਾ ਪ੍ਰਾਪਤ ਕਰਨਾ ਕਰਦੇ ਆ।
ਸਤਿਗੁਰੂ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ
ਸਤਿਗੁਰੂ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ
ਜਪਜੀ ਸਾਹਿਬ ਜੀ ਦੇ ਅੰਦਰ
ਜਪਜੀ ਸਾਹਿਬ ਜੀ ਦੇ ਅੰਦਰ
ਸੋ ਸਾਨੂੰ ਸਮਝਾਉਣਾ ਕਰਦੇ ਹੈਗੇ, ਗਿਆਨ ਦੇਣਾ ਕਰਦੇ ਆ।
ਸਾਨੂੰ ਸਮਝਾਉਣਾ ਕਰਦੇ ਹੈਗੇ, ਗਿਆਨ ਦੇਣਾ ਕਰਦੇ ਆ।
ਪਾਤਸ਼ਾਹ ਜੀ ਨੇ ਅਠੱਤੀ ਪੌੜੀਆਂ ਉਚਾਰਨ ਕੀਤੀਆਂ।
ਪਾਤਸ਼ਾਹ ਜੀ ਨੇ ਅਠੱਤੀ ਪੌੜੀਆਂ ਉਚਾਰਨ ਕੀਤੀਆਂ।
ਸੋ ਅਠੱਤੀ ਪੌੜੀਆਂ ਦੇ ਅੰਦਰ ਪਰਮਾਤਮਾ ਦੀ ਉਸਤਤ, ਪਰਮਾਤਮਾ ਦੀ ਵਡਿਆਈ ਕੀਤੀ, ਮਨੁੱਖਾਂ ਨੂੰ ਸਮਝਾਉਣਾ ਕੀਤਾ,
ਸੋ ਅਠੱਤੀ ਪੌੜੀਆਂ ਦੇ ਅੰਦਰ ਪਰਮਾਤਮਾ ਦੀ ਉਸਤਤ, ਪਰਮਾਤਮਾ ਦੀ ਵਡਿਆਈ ਕੀਤੀ, ਮਨੁੱਖਾਂ ਨੂੰ ਸਮਝਾਉਣਾ ਕੀਤਾ,
ਸਿੱਧਾਂ ਦੇ ਨਾਲ ਗਿਆਨ ਗੋਸ਼ਟ ਹੋਈ।
ਸਿੱਧਾਂ ਦੇ ਨਾਲ ਗਿਆਨ ਗੋਸ਼ਟ ਹੋਈ।
ਤਾਂ ਹੁਣ ਅੱਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ,
ਤਾਂ ਹੁਣ ਅੱਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ,
ਬਾਣੀ ਹੈ ਜਿਹੜੀ ਸ਼ਲੋਕ ਤੇ ਪਹੁੰਚੀ ਹੈ।
ਬਾਣੀ ਹੈ ਜਿਹੜੀ ਸ਼ਲੋਕ ਤੇ ਪਹੁੰਚੀ ਹੈ।
ਹੁਣ ਸ਼ਲੋਕ ਦੇ ਰਾਹੀਂ ਸਾਨੂੰ ਸਤਿਗੁਰੂ ਜੀ ਗਿਆਨ ਬਖਸ਼ਿਸ਼ ਕਰਨਾ ਕਰਦੇ ਹੈ।
ਹੁਣ ਸ਼ਲੋਕ ਦੇ ਰਾਹੀਂ ਸਾਨੂੰ ਸਤਿਗੁਰੂ ਜੀ ਗਿਆਨ ਬਖਸ਼ਿਸ਼ ਕਰਦੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ,
ਸ਼ਲੋਕ। ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ।
ਮਾਤਾ ਧਰਤ ਮਹਤ।
ਪਵਨ ਪਵਨ ਹੁੰਦੀ ਹੈ ਹਵਾ, ਪਵਨ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਹੱਤ। ਜਿਵੇਂ ਹਵਾ ਹੈ, ਪਵਨ ਹੈਗੀ, ਉਹ ਸਾਨੂੰ ਦਿਖਦੀ ਨਹੀਂ ਹੈ। ਕੱਪੜੇ ਉੱਡ ਰਹੇ ਹੈ, ਦਰਖਤਾਂ ਦੇ ਪੱਤੇ ਹਿੱਲ ਰਹੇ ਹੈ, ਸਾਨੂੰ ਪਤਾ ਲੱਗਦਾ ਹੈ ਵੀ ਹਵਾ ਚੱਲ ਰਹੀ ਹੈ, ਪਰ ਦਿਖਦੀ ਨਹੀਂ ਹੈ। ਇਵੇਂ ਜਿਵੇਂ ਸਾਡੇ ਸਵਾਸ ਹੈ ਜਿਹੜੇ, ਇਹ ਹਵਾ ਹੈ, ਸਵਾਸ ਲੈਂਦੇ ਜ਼ਰੂਰ ਹੈ ਪਰ ਸਾਨੂੰ ਦਿਖਦੇ ਨਹੀਂ ਹੈ। ਪਵਨ ਗੁਰੂ, ਇਹ ਜਿਹੜੇ ਸਾਡੇ ਸਵਾਸ ਹੈ ਇਹ ਗੁਰੂ ਦੀ ਤਰ੍ਹਾਂ ਹੈ। ਜਿਵੇਂ ਗੁਰੂ ਦੀ ਪੂਜਾ ਕੀਤੀ ਜਾਂਦੀ ਹੈ, ਗੁਰੂ ਨੂੰ ਧਿਆਇਆ ਜਾਂਦਾ ਹੈ, ਇਵੇਂ ਜਿਵੇਂ ਅਸੀਂ ਸਵਾਸਾਂ ਨੂੰ, ਇਹਨਾਂ ਪ੍ਰਾਣਾਂ ਨੂੰ ਗੁਰੂ ਵਾਂਗੂ ਪੂਜਣਾ ਹੈ, ਗੁਰੂ ਵਾਂਗੂ। ਜੇ ਅਸੀਂ ਪ੍ਰਾਣਾਂ ਦਾ, ਸਵਾਸਾਂ ਦਾ ਸਤਿਕਾਰ ਕਰਾਂਗੇ, ਜਿਵੇਂ ਧੰਨ ਧੰਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ, ਉਹਨਾਂ ਨੇ ਉਚਾਰਨ ਕੀਤਾ, ਗਹਿਰੀ ਕਰ ਕੈ ਨੀਵ ਖੁਦਾਈ ਉੱਪਰ ਮੰਡਪ ਛਾਈ। ਕਹਿੰਦੇ ਜਿਹੜਾ ਮਨੁੱਖ ਹੈ ਗਹਿਰੀ, ਗਹਿਰੀ ਦਾ ਭਾਵ ਹੁੰਦਾ ਹੈ ਡੂੰਘਾਈ। ਕਹਿੰਦੇ ਡੂੰਘੀ ਮਕਾਨ ਦੀ ਨਿਉ ਰੱਖੀ ਹੈ, ਬੜੀ ਡੂੰਘਾਈ ਦੇ ਵਿੱਚ, ਮਜ਼ਬੂਤੀ ਦੇ ਵਿੱਚ। ਕਹਿੰਦਾ ਇਹ ਮਕਾਨ ਦੀ ਜਿਹੜੀ ਨਿਉ ਆਂਗੀ ਨੀਵੀਂ ਰੱਖਾਂਗੇ, ਡੂੰਘੀ ਰੱਖਾਂਗੇ ਤਾਂ ਮਕਾਨ ਜਿਹੜਾ ਉਹ ਮਜ਼ਬੂਤ ਬਣੇਗਾ। ਨੀਵ ਖੁਦਾਈ, ਖੁਦਾਈ ਦਾ ਭਾਵ ਹੁੰਦਾ ਖੋਦਣਾ, ਨੀਵ ਦਾ ਭਾਵ ਹੁੰਦਾ ਨੀਵਾਂ। ਗਹਿਰੀ ਕਰ ਕੈ ਨੀਵ ਖੁਦਾਈ ਉੱਪਰ ਮੰਡਪ। ਮੰਡਪ ਹੁੰਦਾ ਗਾ ਮਹਿਲ, ਮਕਾਨ ਉਸਾਰਨਾ, ਮੰਡਪ ਛਾਏ, ਛਾਏ ਦਾ ਮਤਲਬ ਹੁੰਦਾ ਗਾ ਉਸਾਰ ਦੇਣਾ ਉੱਤੇ। ਕਹਿੰਦੇ ਮਨੁੱਖ ਹੈ ਜਿਹੜਾ ਦੁਨਿਆਵੀ ਨਿਉ ਤਾਂ ਬੜੀ ਡੂੰਘੀ ਰੱਖਦਾ ਹੈ, ਫਿਰ ਦੁਨਿਆਵੀ ਜਿਹੜੀ ਸੋਚ ਹੈ ਉਹ ਵੀ ਬੜੀ ਡੂੰਘੀ ਰੱਖਦਾ ਹੈ।
ਪਰ ਜਿਹੜੀ ਗੁਰੂ ਪਿਆਰਿਓ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਆ ਕੇ ਆਤਮਿਕ ਗਿਆਨ ਲੈਣਾ ਹੈ,
ਪਰ ਜਿਹੜੀ ਗੁਰੂ ਪਿਆਰਿਓ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਆ ਕੇ ਆਤਮਿਕ ਗਿਆਨ ਲੈਣਾ,
ਆਤਮਿਕ ਗਿਆਨ ਦੀ ਸੋਝੀ ਲੈਣੀ ਆ, ਉਧਰ ਡੂੰਘਾਈ ਨਹੀਂ ਹੈ।
ਆਤਮਿਕ ਗਿਆਨ ਦੀ ਸੋਝੀ ਲੈਣੀ ਆ, ਉਧਰ ਡੂੰਘਾਈ ਨਹੀਂ।
ਉਧਰ ਹੈ ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ।
ਉਧਰ ਹੈ ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ।
ਇਹ ਬੱਧਾ ਚੱਟੀ ਹੈ ਵੀ ਚੱਲ ਕੋਈ ਗੱਲ ਨਹੀਂ, ਇਹ ਵੀ ਥੋੜਾ ਮੋਟਾ ਨਾਲ ਚਾਹੀਦਾ ਹੈਗਾ, ਰੱਬ ਦਾ ਨਾਮ ਵੀ ਚਾਹੀਦਾ, ਰੱਬ ਦਾ ਨਾਮ ਵੀ ਲੈ ਲਿਆ ਕਰੀਏ।
ਇਹ ਬੱਧਾ ਵੀ ਚੱਲ ਕੋਈ ਗੱਲ ਨਹੀਂ, ਇਹ ਵੀ ਥੋੜਾ ਮੋਟਾ ਨਾਲ ਰੱਬ ਦਾ ਨਾਮ, ਰੱਬ ਦਾ ਨਾਮ ਵੀ ਲੈ ਲਿਆ।
ਕਈ ਵਾਰ ਰੱਬ ਦਾ ਨਾਮ ਲੈਣ ਲੱਗਦਾ ਗਾ, ਕੋਈ ਨਾ ਕੋਈ ਵਿੱਚ ਪੰਗਾ ਪੈ ਜਾਂਦਾ,
ਕਈ ਵਾਰ ਰੱਬ ਦਾ ਨਾਮ ਲੈਣ ਲੱਗਦਾ ਗਾ, ਕੋਈ ਨਾ ਕੋਈ ਪੰਗਾ ਪੈ ਜਾਂਦਾ,
ਜਾਂ ਫਿਰ ਗਿੱਟੇ ਗੋਡੇ ਦੁਖਣ ਲੱਗ ਜਾਂਦੇ ਆ, ਜਾਂ ਫਿਰ ਮਨ ਕਿਤੇ ਭੱਜ ਜਾਂਦਾ ਗਾ, ਜਾਂ ਫਿਰ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਪੈਦਾ ਹੋ ਜਾਂਦੇ ਆ,
ਜਾਂ ਫਿਰ ਗਿੱਟੇ ਗੋਡੇ ਦੁਖਣ ਲੱਗ ਜਾਂਦੇ, ਜਾਂ ਫਿਰ ਮਨ ਕਿਤੇ ਭੱਜ ਜਾਂਦਾ ਗਾ, ਜਾਂ ਫਿਰ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਪੈਦਾ ਹੋ ਜਾਂਦੇ,
ਜਾਂ ਫਿਰ ਰੱਬ ਦੇ ਘਰ ਸੰਗਤ ਦੇ ਵਿੱਚ ਆਉਂਦਾ ਜ਼ਰੂਰ ਹੈ।
ਜਾਂ ਫਿਰ ਰੱਬ ਦੇ ਘਰ ਸੰਗਤ ਦੇ ਵਿੱਚ ਆਉਂਦਾ ਜ਼ਰੂਰ ਹੈ।
ਤੇ ਕਈ ਵਾਰ ਇਸ ਤਰ੍ਹਾਂ ਹੁੰਦਾ, ਸਾਰੇ ਤਾਂ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ, ਵਿੱਚ ਕੁਛ ਐਦਾਂ ਦੇ ਵੀ ਹੁੰਦੇ ਹੈ।
ਤੇ ਕਈ ਵਾਰ ਇਸ ਤਰ੍ਹਾਂ ਹੁੰਦਾ, ਸਾਰੇ ਤਾਂ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ, ਇੱਦਾਂ ਦੇ ਵੀ ਹੁੰਦੇ ਆ।
ਮਨ ਫਿਰ ਬੇਈਮਾਨ ਹੁੰਦਾ ਗਾ,
ਮਨ ਫਿਰ ਬੇਈਮਾਨ ਹੁੰਦਾ ਗਾ,
ਫਿਰ ਉਹ ਗਲਤੀਆਂ ਫੜਨ ਲੱਗ ਜਾਂਦਾ, ਬਾਬਾ ਜੀ ਕੀ ਕਹਿੰਦੇ ਹੈ, ਫਲਾਨਾ ਕੀ ਕਹਿੰਦਾ ਹੈਗਾ।
ਫਿਰ ਉਹ ਗਲਤੀਆਂ ਫੜਨ ਲੱਗ ਜਾਂਦਾ, ਬਾਬਾ ਜੀ ਕੀ ਕਹਿੰਦੇ ਆ, ਫਲਾਨਾ ਕੀ ਕਹਿੰਦਾ ਗਾ।
ਭਾਵ ਕਿ ਰੱਬ ਵੱਲ ਤਾਂ ਧਿਆਨ ਹੀ ਨਹੀਂ ਜਾਂਦਾ,
ਭਾਵ ਕਿ ਰੱਬ ਵੱਲ ਤਾਂ ਧਿਆਨ ਹੀ ਨਹੀਂ ਜਾਂਦਾ।
ਬੱਧਾ ਚੱਟੀ, ਫਿਰ ਬੱਧਾ ਚੱਟੀ ਕਰਦਾ, ਮੈਂ ਗੁਰਦੁਆਰੇ ਜਾ ਆਇਆ, ਮੈਂ ਮੰਦਰ, ਮੈਂ ਮਸਜਿਦ ਜਾ ਆਇਆ, ਧਿਆਨ ਕੋਈ ਨਹੀਂ ਲਾਇਆ,
ਬੱਧਾ ਚੱਟੀ, ਬੱਧਾ ਚੱਟੀ ਕਰਦਾ, ਮੈਂ ਗੁਰਦੁਆਰੇ ਜਾ ਆਇਆ, ਮੈਂ ਮੰਦਰ, ਮੈਂ ਮਸਜਿਦ ਜਾ ਆਇਆ, ਧਿਆਨ ਕੋਈ ਨਹੀਂ ਲਾਇਆ,
ਧਿਆਨ ਵਿਕਾਰਾਂ ਦੇ ਵਿੱਚ ਹੀ ਫਸਿਆ ਹੋਇਆ ਹੈਗਾ।
ਧਿਆਨ ਵਿਕਾਰਾਂ ਦੇ ਵਿੱਚ ਹੀ ਫਸਿਆ।
ਫਿਰ ਉੱਥੇ ਮਹਾਰਾਜ ਕਹਿੰਦੇ ਨਾ ਗੁਣ ਨਾ ਉਪਕਾਰ, ਨਾ ਤਾਂ ਕਹਿੰਦੇ ਉਹ ਤੇਰਾ ਜਾਇਆ ਵੀ ਤੂੰ ਗਿਆ ਸੀਗਾ ਰੱਬ ਦੇ ਘਰ, ਰੱਬ ਨੇ ਤੇਰਾ ਪ੍ਰਵਾਨ ਨਹੀਂ ਕੀਤਾ, ਕੋਈ ਫਾਇਦਾ ਹੀ ਨਹੀਂ ਹੋਇਆ, ਨਾ ਉਪਕਾਰ, ਨਾ ਉਹਦਾ ਕੋਈ ਫਾਇਦਾ ਹੋਇਆ।
ਉੱਥੇ ਮਹਾਰਾਜ ਕਹਿੰਦੇ ਨਾ ਗੁਣ ਨਾ ਨਾ ਤਾਂ ਕਹਿੰਦੇ ਉਹ ਤੇਰਾ ਜਾਇਆ ਗਿਆ ਸੀਗਾ ਰੱਬ ਦੇ ਘਰ, ਰੱਬ ਨੇ ਤੇਰਾ ਪ੍ਰਵਾਨ ਨਹੀਂ ਕੀਤਾ, ਕੋਈ ਫਾਇਦਾ ਹੀ ਨਹੀਂ ਹੋਇਆ, ਨਾ ਉਪਕਾਰ ਨਾ ਉਹਦਾ ਕੋਈ ਫਾਇਦਾ ਹੋਇਆ।
ਕਹਿੰਦੇ ਨਾਲੇ ਤਾਂ ਤੂੰ ਟਾਈਮ ਖਰਾਬ ਕੀਤਾ, ਨਾਲੇ ਤੈਨੂੰ ਕੁਛ ਬਣਿਆ ਨਹੀਂ ਹੈਗਾ, ਰੱਬ ਦੇ ਘਰੋਂ ਮਿਲਿਆ ਨਹੀਂ, ਪ੍ਰਾਪਤ ਨਹੀਂ ਕੀਤਾ, ਉਹਦਾ ਫਾਇਦਾ ਕੀ ਹੋਇਆ?
ਕਹਿੰਦੇ ਨਾਲੇ ਤਾਂ ਤੂੰ ਟਾਈਮ ਖਰਾਬ ਕੀਤਾ, ਨਾਲੇ ਤੈਨੂੰ ਕੁਛ ਮਿਲਿਆ ਨਹੀਂ ਹੈਗਾ, ਰੱਬ ਦੇ ਘਰੋਂ ਮਿਲਿਆ ਨਹੀਂ, ਪ੍ਰਾਪਤ ਨਹੀਂ ਕੀਤਾ, ਉਹਦਾ ਫਾਇਦਾ ਕੀ ਹੋਇਆ?
ਕੋਈ ਫਾਇਦਾ ਨਹੀਂ ਹੋਇਆ।
ਕੋਈ ਫਾਇਦਾ ਨਹੀਂ।
ਤੇ ਪਾਤਸ਼ਾਹ ਜੀ ਕਹਿੰਦੇ
ਪਾਤਸ਼ਾਹ ਜੀ ਕਹਿੰਦੇ
ਮਾਰ ਕੰਡੇ ਤੇ ਕੋ ਅਧਿਕਾਈ।
ਮਾਰ ਕੰਡੇ ਤੇ ਕੋਵਤ, ਭਗਤ ਨਾਮਦੇਵ ਕਹਿੰਦੇ ਮਾਰਕੰਡਾ ਰਿਖੀ ਹੋਇਆ, ਉਹਨੇ ਸਵਾਸਾਂ ਦੀ ਕਦਰ ਕੀਤੀ, ਇੱਕ ਗੁਰੂ ਵਾਂਗੂ ਪੂਜਿਆ।
ਭਗਤ ਨਾਮਦੇਵ ਜੀ ਕਹਿੰਦੇ ਮਾਰ ਕੰਡਾ ਰਿਖੀ ਹੋਇਆ, ਉਹਨੇ ਸਵਾਸਾਂ ਦੀ ਕਦਰ ਕੀਤੀ, ਇੱਕ ਗੁਰੂ ਵਾਂਗੂ ਪੂਜਿਆ। ਆਪਣੇ ਵਰਗੇ ਜਿਹੜੇ ਲੋਕ ਸਨ ਉਹਨਾਂ ਨੂੰ ਰਿਖੀ ਜੀ ਨੂੰ ਆਖਦੇ ਆ, ਕਹਿੰਦੇ ਰਿਖੀ ਜੀ ਤੁਸੀਂ ਕਾਨਿਆਂ ਦੀ ਛੱਪਰੀ ਪਾਈ ਹੋਈ ਹੈ, ਇਹਦੇ ਵਿੱਚ ਤੁਸੀਂ ਬੈਠੇ ਹੋ ਕੱਖਾਂ ਕਾਨਿਆਂ ਦੀ, ਤੁਹਾਡੀ ਉਮਰ ਬੜੀ ਲੰਬੀ ਹੈ, ਕਦੋਂ ਦੇ ਦੇਖਦੇ ਆਂ ਕਿ ਕਿੰਨੀਆਂ ਪੀੜ੍ਹੀਆਂ ਸਾਡੀਆਂ ਲੰਘ ਗਈਆਂ, ਤੁਸੀਂ ਉੱਦਾਂ ਦੇ ਉੱਦਾਂ ਗੇ।
ਆਪਣੇ ਵਰਗੇ ਜਿਹੜੇ ਲੋਕ ਸਨ ਉਹਨਾਂ ਨੂੰ ਰਿਖੀ ਜੀ ਨੂੰ ਆਖਦੇ ਆ, ਕਹਿੰਦੇ ਰਿਖੀ ਜੀ ਤੁਸੀਂ ਕਾਨਿਆਂ ਦੀ ਛੱਪਰੀ ਪਾਈ ਹੋਈ ਹੈ, ਇਹਦੇ ਵਿੱਚ ਤੁਸੀਂ ਬੈਠੇ ਹੋ ਕੱਖਾਂ ਕਾਨਿਆਂ ਦੀ, ਤੁਹਾਡੀ ਉਮਰ ਬੜੀ ਲੰਬੀ ਹੈ, ਕਦੋਂ ਦੇ ਦੇਖਦੇ ਆ ਕਿ ਕਿੰਨੀਆਂ ਪੀੜ੍ਹੀਆਂ ਸਾਡੀਆਂ ਲੰਘ ਗਈਆਂ, ਤੁਸੀਂ ਉੱਦਾਂ ਦੇ ਉੱਦਾਂ।
ਤੇ ਫਿਰ ਤੁਸੀਂ ਏਦਾਂ ਕਰੋ, ਸੋਹਣਾ ਘਰ ਬਣਾ ਲਵੋ, ਸੋਹਣੀ ਛੱਪਰੀ ਬਣਾ ਲਵੋ, ਅਸੀਂ ਬਣਾ ਦਿੰਨੇ ਹਾਂ, ਜਾਂ ਇਸ ਤਰ੍ਹਾਂ ਕਰਕੇ ਸਲਾਹਾਂ ਦੇਣ ਵਾਲੇ।
ਤੇ ਫਿਰ ਤੁਸੀਂ ਏਦਾਂ ਕਰੋ, ਸੋਹਣਾ ਘਰ ਬਣਾ ਲਵੋ, ਸੋਹਣੀ ਛੱਪਰੀ ਬਣਾ ਲਵੋ, ਅਸੀਂ ਬਣਾ ਦਿੰਦੇ ਹਾਂ, ਜਾਂ ਇਸ ਤਰ੍ਹਾਂ ਕਰਕੇ ਸਲਾਹਾਂ ਦੇਣ ਵਾਲੇ।
ਤਾਂ ਰਿਖੀ ਜੀ ਕਹਿੰਦੇ, ਜਿੰਨਾ ਸਮਾਂ ਅਸੀਂ ਛੱਪਰੀ ਬਣਾਉਣ ਦੇ ਵਿੱਚ ਲਾਵਾਂਗੇ, ਜਿੰਨਾ ਸਮਾਂ ਅਸੀਂ ਆਹ ਕੁਛ ਕਰਨ ਦੇ ਵਾਸਤੇ ਲਾਵਾਂਗੇ, ਸਮਾਨ ਇਕੱਠਾ ਕਰਨਾ, ਇਹ ਉਹ, ਕਹਿੰਦੇ ਸਾਡੇ ਸਵਾਸ ਆ ਜਿਹੜੇ ਅਜਾਈਂ ਚਲੇ ਜਾਣਗੇ। ਮਾਰ ਕੰਡੇ ਤੇ ਕੋ ਅਧਿਕਾਈ, ਸਾਡੇ ਵਰਗੇ ਲੋਕ ਆ ਜਿਹੜੇ ਸਲਾਹਾਂ ਦਿੰਦੇ ਆ। ਜਿਨ ਤ੍ਰਿਣ, ਤ੍ਰਿਣ ਹੁੰਦਾ ਗਾ ਕਾਨਿਆਂ ਦੀ ਛੱਤ, ਕੱਖਾਂ ਕਾਨਿਆਂ ਦੀ। ਮੂੰਡ, ਮੂੰਡ ਹੁੰਦਾ ਗਾ ਸਿਰ। ਤੇ ਰਿਖੀ ਜੀ ਕਹਿੰਦੇ ਸਿਰ ਹੀ ਲੁਕਾਉਣਾ ਗਾ ਛੱਤ ਥੱਲੇ, ਛੱਤ ਚਾਹੇ ਉਹ ਲੈਟਰ ਹੋਵੇ ਤੇ ਛੱਤ ਚਾਹੇ ਕਾਨਿਆਂ ਦੀ ਹੋਵੇ ਤੇ ਚਾਹੇ ਬਾਲਿਆਂ ਦੀ ਹੋਵੇ, ਗੱਲ ਤੇ ਇਹ ਆ ਵੀ ਸਿਰ ਹੀ ਲੁਕਾਉਣਾ ਗਾ। ਕਹਿੰਦੇ ਬਸ ਸਿਰ ਸਾਡਾ ਲੁਕਿਆ ਹੋਇਆ ਕਾਨਿਆਂ ਦੀ ਛੱਤ ਥੱਲੇ। ਮਾਰ ਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ। ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋ, ਬਿਨਸ ਜਾਏ ਝੂਠੀ ਦੇਹੀ। ਭਗਤ ਜੀ ਕਹਿੰਦੇ ਗੱਲ ਸੁਣੋ ਭਾਈ, ਤੁਸੀਂ ਸਨੇਹ, ਸਨੇਹ ਦਾ ਭਾਵ ਹੁੰਦਾ ਪਿਆਰ, ਪ੍ਰੇਮ। ਕਹਿੰਦੇ ਰੱਬ ਦੇ ਨਾਲ ਤੁਸੀਂ ਸਨੇਹ ਕਿਉਂ ਨਹੀਂ ਪਾਉਂਦੇ? ਆਹ ਸਵਾਸ ਆ ਜਿਹੜੀ, ਇਹਨਾਂ ਦੇ ਨਾਲ ਤੁਸੀਂ ਸਨੇਹ ਕਿਉਂ ਨਹੀਂ ਪਾਉਂਦੇ? ਇਹਨਾਂ ਦੇ ਨਾਲ ਤੁਸੀਂ ਪਿਆਰ ਕਿਉਂ ਨਹੀਂ ਕਰਦੇ ਸਵਾਸਾਂ ਨਾਲ? ਹਮਰੋ ਕਰਤਾ, ਕਹਿੰਦੇ ਮੈਂ ਮੈਂ ਮੇਰੀ ਮੇਰੀ ਦੇ ਵਿੱਚ ਭੱਜੇ ਫਿਰਦੇ ਆ, ਮੈਂ ਐਦਾਂ ਕੀਤਾ, ਮੈਂ ਓਦਾਂ ਕੀਤਾ। ਨਹੀਂ ਭਾਈ, ਸਾਰਾ ਕੁਝ ਵਾਹਿਗੁਰੂ ਕਰਨ ਵਾਲਾ ਹੈਗਾ। ਕਾਹੇ ਰੇ ਨਰ ਗਰਬ ਕਰਤੋ, ਗਰਬ ਹੁੰਦਾ ਹੰਕਾਰ, ਇੱਕ ਹੁੰਦਾ ਗਰਭ, ਗੱਗਾ ਰਾਰਾ ਭੱਬਾ। ਗਰਭ ਤਾਂ ਹੋ ਗਿਆ ਜਿਵੇਂ ਮਾਂ ਦਾ ਉਦਰ ਹੋ ਗਿਆ, ਮਾਂ ਦੇ ਉਦਰ ਤੋਂ ਬੱਚਾ ਹੋਣ ਵਾਲਾ, ਇਹਨੂੰ ਕਿਹਾ ਗਰਭ। ਇੱਕ ਹੁੰਦਾ ਗੱਗਾ ਰਾਰਾ ਬੱਬਾ ਗਰਭ, ਗਰਭ ਹੁੰਦਾ ਹੰਕਾਰ। ਤੇ ਭਗਤ ਜੀ ਕਹਿੰਦੇ ਭਾਈ ਤੂੰ ਹੰਕਾਰ ਦੇ ਵਿੱਚ ਤੁਰਿਆ ਫਿਰਦਾ ਰਹਿਣਾ। ਕਾਹੇ ਰੇ ਨਰ ਗਰਬ ਕਰਤ ਹੋ, ਬਿਨਸ ਜਾਏ ਝੂਠੀ ਦੇਹੀ। ਤੈਨੂੰ ਸਮਝ ਆਉਣੀ ਚਾਹੀਦੀ ਹੈ, ਦੁਨੀਆ ਦੇ ਲੋਕ ਸਾਨੂੰ ਸਲਾਹਾਂ ਦਿੰਦੇ ਹੋ, ਤੁਸੀਂ ਇੱਥੇ ਸਦਾ ਲਈ ਰਹਿ ਜਾਣਾ, ਤੁਸੀਂ ਵੀ ਚੱਲ ਜਾਣਾ ਸੰਸਾਰ ਤੋਂ। ਸਭ ਨੇ ਵਾਰੀ ਆਪੋ ਆਪਣੀ, ਕੋਈ ਨਾ ਬੰਦੇ ਧੀਰ, ਕਿਸੇ ਨੇ ਵੀ ਨਹੀਂ ਰਹਿ ਜਾਣਾ। ਤੇ ਫਿਰ ਕਿਉਂ ਮੈਨੂੰ ਸਲਾਹਾਂ ਦਿੰਦੇ ਹੋ? ਤੁਸੀਂ ਵੀ ਰੱਬ ਦੇ ਨਾਲ ਜੁੜ ਜਾਵੋ, ਆਹ ਸਵਾਸਾਂ ਨੂੰ ਗੁਰੂ ਵਾਂਗੂ ਪੂਜੋ। ਇਹ ਦੁਬਾਰਾ ਇੱਕ ਸਵਾਸ ਨਿਕਲਿਆ ਹੋਇਆ ਮੁੜ ਕੇ ਮਿਲਦਾ ਨਹੀਂ ਹੈ।
ਬਿਨਸ ਜਾਏ ਝੂਠੀ ਦੇਹੀ, ਇਹ ਜਿਹੜੀ ਝੂਠੀ ਦੇਹੀ ਜਿਹਦਾ ਮਾਣ ਕਰਦੇ ਹੋ, ਇੱਕ ਦਿਨ ਇਹਨੇ ਬਿਨਸ ਜਾਣਾ, ਖਤਮ ਹੋ ਜਾਣਾ, ਅੱਗ ਦੇ ਵਿੱਚ ਮੱਚ ਜਾਣਾ ਇਹਨੇ।
ਬਿਨਸ ਜਾਏ ਝੂਠੀ ਇਹ ਜਿਹੜੀ ਝੂਠੀ ਦੇਹੀ ਦਾ ਮਾਣ ਕਰਦੇ ਹੋ, ਇੱਕ ਦਿਨ ਇਹਨੇ ਬਿਨਸ ਜਾਣਾ, ਖਤਮ ਹੋ ਜਾਣਾ, ਅੱਗ ਦੇ ਵਿੱਚ ਮੱਚ ਜਾਣਾ।
ਜਿਹਦਾ ਤੁਸੀਂ ਮਾਨ, ਮਾਨ ਮੁੰਨੀ ਮਨ ਬਰਗਲੇ, ਮਾਨ ਸਭੈ ਕੋ ਖਾਏ, ਇਹ ਮਾਨ ਸਭ ਨੂੰ ਖਾ ਜਾਂਦਾ ਹੈ।
ਮਾਨ ਮੁਨੀ ਮਨ ਬਰਗਲੇ, ਮਾਨ ਸਭੈ ਮਾਨ ਸਭ ਨੂੰ ਖਾ ਜਾਂਦਾ।
ਇਸ ਕਰਕੇ ਸਤਿਗੁਰੂ ਜੀ ਕਹਿੰਦੇ ਪਾਵਨ ਗੁਰੂ, ਇਹ ਜਿਹੜੇ ਸਵਾਸ ਇਹ ਹਵਾ ਹੈ।
ਇਸ ਕਰਕੇ ਸਤਿਗੁਰੂ ਜੀ ਕਹਿੰਦੇ ਪਾਵਨ ਗੁਰੂ, ਇਹ ਜਿਹੜੇ ਸਵਾਸ ਇਹ ਹਵਾ ਹੈ।
ਕਹਿੰਦੇ ਜਿਵੇਂ ਗੁਰੂ ਦੀ ਪੂਜਾ ਕੀਤੀ ਜਾਂਦੀ ਆ ਭਾਈ, ਜਿਵੇਂ ਮਾਰਕੰਡੇ ਰਿਖੀ ਨੇ ਗੁਰੂ ਵਾਂਗੂ ਪੂਜਾ ਕੀਤੀ ਸਵਾਸਾਂ ਦੀ, ਐਵੇਂ ਜਿਵੇਂ ਭਾਈ ਤੁਹਾਨੂੰ ਵੀ ਸਵਾਸਾਂ ਦੀ ਪੂਜਾ ਕਰਨੀ ਚਾਹੀਦੀ ਹੈ।
ਕਹਿੰਦੇ ਜਿਵੇਂ ਗੁਰੂ ਦੀ ਪੂਜਾ ਕੀਤੀ ਜਾਂਦੀ ਹੈ ਭਾਈ, ਜਿਵੇਂ ਮਾਰਕੰਡੇ ਰਿਸ਼ੀ ਨੇ ਗੁਰੂ ਵਾਂਗੂ ਪੂਜਾ ਕੀਤੀ ਸਵਾਸਾਂ ਦੀ, ਐਵੇਂ ਜਿਵੇਂ ਭਾਈ ਤੁਹਾਨੂੰ ਵੀ ਸਵਾਸਾਂ ਦੀ ਪੂਜਾ ਕਰਨੀ ਚਾਹੀਦੀ।
ਪਰ ਤੁਸੀਂ ਦੁਨੀਆ ਦੇ ਲੋਕ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ।
ਪਰ ਤੁਸੀਂ ਦੁਨੀਆ ਦੇ ਲੋਕ ਖਾਣਾ ਪੀਣਾ ਸੌਣਾ ਵਿਸਰ ਗਿਆ ਹੈ।
ਤੁਹਾਡਾ ਤਾਂ ਬਸ ਇਕੱਲਾ ਖਾਣਾ ਚੇਤੇ ਹੈ, ਛੱਤੀ ਪ੍ਰਕਾਰ ਦੇ ਭੋਜਨ ਖਾਣੇ ਹੈ, ਖਾਣਾ ਪੀਣਾ, ਪੀਣ ਦੇ ਵਿੱਚ ਹੋਰ ਵੀ ਬਹੁਤ ਕੁਛ ਆ ਜਾਂਦਾ ਹੈ।
ਤੁਹਾਡਾ ਤਾਂ ਬਸ ਇਕੱਲਾ ਖਾਣਾ ਚੇਤੇ, ਛੱਤੀ ਪ੍ਰਕਾਰ ਦੇ ਭੋਜਨ ਖਾਣੇ, ਖਾਣਾ ਪੀਣਾ, ਪੀਣ ਦੇ ਵਿੱਚ ਹੋਰ ਵੀ ਬਹੁਤ ਕੁਛ ਆ ਜਾਂਦਾ।
ਹੱਸਣਾ ਸੌਣਾ, ਹੱਸ ਲਿਆ, ਖੇਡ ਲਿਆ, ਸੌਂ ਲਿਆ,
ਹੱਸਣਾ ਸੌਣਾ, ਹੱਸ ਲਿਆ, ਖੇਡ ਲਿਆ, ਸੌਂ ਲਿਆ,
ਵਿਸਰ ਗਿਆ ਹੈ ਮਰਨਾ, ਮਰਨਾ ਭੁੱਲ ਗਿਆ ਹੈ।
ਵਿਸਰ ਗਿਆ ਹੈ, ਮਰਨਾ ਭੁੱਲ ਗਿਆ।
ਖਸਮ ਵਿਸਾਰ, ਕਹਿੰਦੇ ਰੱਬ ਨੂੰ ਭੁਲਾ ਕੇ ਫਿਰ ਪਿਆਰਿਆ ਕਿਆ ਕਰੇਗਾ, ਧਿਰਗ ਜੀਵਨ ਨਹੀਂ ਰਹਿਣਾ, ਤੇਰਾ ਇੱਥੇ ਆਉਣਾ ਪਿਆਰਿਆ ਧਿਰਗ ਹੈ।
ਖਸਮ ਵਿਸਾਰ, ਕਹਿੰਦੇ ਰੱਬ ਨੂੰ ਭੁਲਾ ਕੇ ਫਿਰ ਪਿਆਰਿਆ ਕਿਆ ਕਰੇਗਾ, ਧਿਰਗ ਜੀਵਨ ਰਹਿਣਾ, ਤੇਰਾ ਆਉਣਾ ਪਿਆਰਿਆ ਧਿਰਗ।
ਧਿਰਗ ਦਾ ਭਾਵ ਹੁੰਦਾ ਗਾ ਫਿਟੇ ਲਾਹਨਤ।
ਧਿਰਗ ਦਾ ਭਾਵ ਹੁੰਦਾ ਗਾ ਫਿਟੇ ਲਾਹਨਤ।
ਕਹਿੰਦੇ ਫੇਰ ਤੇਰਾ ਜੰਮਣਾ ਫਿਟੇ ਲਾਹਨਤ ਇੱਥੇ ਦੁਨੀਆ ਦੇ ਉੱਪਰ ਤੂੰ ਭਾਰ ਹੈ, ਜੇ ਤੂੰ ਰੱਬ ਦੇ ਨਾਲ ਜੁੜਦਾ ਨਹੀਂ।
ਕਹਿੰਦੇ ਫੇਰ ਤੇਰਾ ਜੰਮਣਾ ਫਿਟੇ ਲਾਹਨਤ ਇੱਥੇ, ਦੁਨੀਆ ਦੇ ਉੱਪਰ ਤੂੰ ਭਾਰ ਹੈ, ਜੇ ਤੂੰ ਰੱਬ ਦੇ ਨਾਲ ਜੁੜਦਾ ਭੋਏ ਭਾਰ
ਭੋਏ ਭਾਰ ਥੀਏ ਵਿਸਰਿਆ ਜਿਨ ਨਾਮ।
ਵਿਸਰਿਆ ਜਿਨ ਨਾਮ।
ਭਗਤ ਫਰੀਦ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੂੰ ਰੱਬ ਦਾ ਨਾਮ ਵਿਸਰ ਜਾਂਦਾ, ਭੋਏ ਭਾਰ ਥੀਏ, ਭੋਏ ਹੁੰਦੀ ਹੈ ਧਰਤੀ।
ਭਗਤ ਫਰੀਦ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੂੰ ਰੱਬ ਦਾ ਨਾਮ ਜਾਂਦਾ, ਭੋਏ ਭਾਰ, ਭੋਏ ਹੁੰਦੀ ਹੈ ਧਰਤੀ।
ਕਹਿੰਦੇ ਧਰਤੀ ਦੇ ਉੱਪਰ ਉਹ ਤਾਂ ਲੋਕ ਭਾਰ ਇੱਕ ਲੋਥਾਂ ਤੁਰੇ ਫਿਰਦੇ ਆ, ਰੱਬ ਜੀ ਉਹਨਾਂ ਨੂੰ ਇਨਸਾਨ ਨਹੀਂ ਮੰਨਦੇ, ਇੱਕ ਭਾਰ ਸਮਝਦੇ ਆ।
ਕਹਿੰਦੇ ਧਰਤੀ ਦੇ ਉੱਪਰ ਤਾਂ ਲੋਕ ਭਾਰ ਇੱਕ ਲੋਕਾਂ ਤੋਂ ਫਿਰਦੇ ਆ, ਰੱਬ ਜੀ ਉਹਨਾਂ ਨੂੰ ਇਨਸਾਨ ਨਹੀਂ ਮੰਨਦੇ, ਇੱਕ ਭਾਰ ਸਮਝਦੇ।
ਰੱਬ ਜੀ ਕਹਿੰਦੇ ਚੰਗੇ ਇਨਸਾਨ ਉਹ ਹੈ ਜਿਹੜੇ ਰੱਬ ਦੇ ਚਰਨਾਂ ਨਾਲ ਜੁੜਦੇ ਆ, ਰੱਬ ਦੀ ਬਾਤ ਨੂੰ ਮੰਨਦੇ ਆ, ਪਦਾਰਥ ਵੀ ਮਿਲਦੇ ਆ, ਪਦਾਰਥਾਂ ਦੇ ਨਾਲ ਵੀ ਪਿਆਰ ਕਰਦੇ ਆ, ਵਾਹਿਗੁਰੂ ਦੇ ਘਰੋਂ ਦਾਤਾਂ ਮਿਲਦੀਆਂ, ਪਿਆਰ ਕਰਦੇ ਆ, ਤੇ ਸਵਾਸ ਆ ਜਿਹੜੇ ਇਹ ਵੀ ਦਾਤ ਮਿਲੀ ਹੈ, ਇਹਨਾਂ ਦਾ ਵੀ ਸਤਿਕਾਰ ਕਰਦੇ ਆ।
ਰੱਬ ਜੀ ਕਹਿੰਦੇ ਚੰਗੇ ਇਨਸਾਨ ਉਹ ਹੈ ਜਿਹੜੇ ਰੱਬ ਦੇ ਚਰਨਾਂ ਨਾਲ ਜੁੜਦੇ ਆ, ਰੱਬ ਦੀ ਬਾਤ ਨੂੰ ਮੰਨਦੇ ਆ, ਪਦਾਰਥ ਵੀ ਮਿਲਦੇ ਆ, ਪਦਾਰਥਾਂ ਦੇ ਨਾਲ ਵੀ ਪਿਆਰ ਕਰਦੇ ਆ, ਵਾਹਿਗੁਰੂ ਦੇ ਘਰੋਂ ਦਾਤਾਂ ਮਿਲਦੀਆਂ, ਪਿਆਰ ਕਰਦੇ ਆ, ਤੇ ਸਵਾਸ ਆ ਜਿਹੜੇ ਇਹ ਵੀ ਦਾਤ ਮਿਲੀ ਹੈ, ਇਹਨਾਂ ਦਾ ਵੀ ਸਤਿਕਾਰ ਕਰਦੇ।
ਹੁਣ ਅਸੀਂ ਸਰੀਰ ਦੀ ਸੰਭਾਲ ਕਰਾਂਗੇ, ਸਰੀਰ ਦੀ ਉਮਰ ਲੰਬੀ ਹੁੰਦੀ ਹੈ।
ਹੁਣ ਅਸੀਂ ਸਰੀਰ ਦੀ ਸੰਭਾਲ ਕਰਾਂਗੇ, ਸਰੀਰ ਦੀ ਉਮਰ ਲੰਬੀ।
ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ, ਉੱਥੇ ਕੀ ਹੈ, ਉੱਥੇ ਹਵਾ ਪਾਣੀ ਚੰਗਾ ਹੈਗਾ, ਉੱਥੇ ਖਾਣ ਪੀਣ ਚੰਗਾ ਹੈਗਾ, ਤੇ ਲੋਕਾਂ ਦੀ ਜਿਹੜੀ ਉਮਰ ਹੈਗੀ ਦਸ ਸਾਲ ਵੱਧ ਜਾਂਦੀ ਹੈ, ਵੀਹ ਸਾਲ ਵੱਧ ਜਾਂਦੀ ਹੈ।
ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ, ਉੱਥੇ ਕੀ ਹੈ, ਉੱਥੇ ਹਵਾ ਪਾਣੀ ਚੰਗਾ ਹੈ, ਉੱਥੇ ਖਾਣ ਪੀਣ ਚੰਗਾ ਹੈ, ਤੇ ਲੋਕਾਂ ਦੀ ਜਿਹੜੀ ਉਮਰ ਹੈਗੀ ਦਸ ਸਾਲ ਵੱਧ ਜਾਂਦੀ, ਵੀਹ ਸਾਲ ਵੱਧ ਜਾਂਦੀ, ਇੱਥੇ ਉਮਰ ਵੀਹ ਸਾਲ ਘੱਟ ਜਾਂਦੀ ਹੈ।
ਇੱਥੇ ਉਮਰ ਵੀਹ ਸਾਲ ਘੱਟ ਜਾਂਦੀ ਹੈ ਜੀ। ਜਿੱਥੇ ਬੰਦੇ ਨੇ ਸੱਠ ਸਾਲ ਦਾ ਹੋਣਾ, ਉੱਥੇ ਚਾਲੀ ਕੁ ਦਾ ਰਹਿ ਜਾਂਦਾ ਹੈਗਾ।
ਜਿੱਥੇ ਬੰਦੇ ਨੇ ਸੱਠ ਸਾਲ ਦਾ ਹੋਣਾ, ਉੱਥੇ ਚਾਲੀ ਦਾ ਰਹਿ ਜਾਂਦਾ।
ਇਵੇਂ ਜਿਵੇਂ ਸਤਿਗੁਰੂ ਜੀ ਕਹਿੰਦੇ ਜੇ ਸਰੀਰ ਦੀ ਸੰਭਾਲ ਕਰੋਗੇ ਤਾਂ ਤੁਹਾਡੀ ਉਮਰ ਵੱਧ ਜਾਵੇਗੀ।
ਇਵੇਂ ਜਿਵੇਂ ਸਤਿਗੁਰੂ ਜੀ ਕਹਿੰਦੇ ਜੇ ਸਰੀਰ ਦੀ ਸੰਭਾਲ ਕਰੋਗੇ ਤਾਂ ਤੁਹਾਡੀ ਉਮਰ ਵੱਧ ਜਾਵੇਗੀ।
ਹੁਣ ਸਰੀਰ ਦੀ ਸੰਭਾਲ ਕਿਵੇਂ ਕਰਨੀ ਹੈ?
ਹੁਣ ਸਰੀਰ ਦੀ ਸੰਭਾਲ ਕਿਵੇਂ ਕਰਨੀ ਹੈ?
ਜਿਵੇਂ ਮਾਤਾ ਗੰਗਾ ਜੀ ਜਿਹੜੇ ਸਨ, ਮਾਤਾ ਗੰਗਾ ਜੀ ਨੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਆਖਿਆ ਕਿ ਪਾਤਸ਼ਾਹ ਜੀਓ,
ਜਿਵੇਂ ਮਾਤਾ ਗੰਗਾ ਜੀ ਜਿਹੜੇ ਸਨ, ਮਾਤਾ ਗੰਗਾ ਜੀ ਨੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਆਖਿਆ ਪਾਤਸ਼ਾਹ ਜੀਓ,
ਅੱਜ ਇੱਕ ਨਮੋਸ਼ੀ ਝੱਲਣੀ ਪਈ ਹੈ।
ਅੱਜ ਇੱਕ ਨਮੋਸ਼ੀ ਚੱਲਣੀ ਪਈ।
ਜਦੋਂ ਥੋੜ੍ਹਾ ਜਿਹਾ ਨਮੋਸ਼ੀ ਦੇ ਵਿੱਚ ਸਨ ਤਾਂ ਮਾਤਾ ਗੰਗਾ ਜੀ ਨੂੰ ਪੁੱਛ ਲਿਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ।
ਥੋੜਾ ਜਿਹਾ ਨਮੋਸ਼ੀ ਦੇ ਵਿੱਚ ਸਨ ਤਾਂ ਮਾਤਾ ਗੰਗਾ ਜੀ ਨੂੰ ਪੁੱਛ ਲਿਆ ਗੁਰੂ ਅਰਜਨ ਦੇਵ ਪਾਤਸ਼ਾਹ ਜੀ,
ਕਹਿੰਦੇ ਗੰਗਾ ਕੀ ਗੱਲਬਾਤ ਆ ਗਈ, ਏਦਾਂ ਮਨ ਬਣਾ ਰੱਖਿਆ ਗਿਆ?
ਗੰਗਾ ਕੀ ਬਾਤ ਆ ਗਈ, ਏਦਾਂ ਮਨ ਬਣਾ ਰੱਖਿਆ ਹੈਗਾ?
ਤਾਂ ਮਾਤਾ ਗੰਗਾ ਜੀ ਨੇ ਪਹਿਲਾਂ ਤਾਂ ਬਹਾਨੇ ਜੇ ਲਾਏ, ਤਾਂ ਫਿਰ ਬਾਅਦ ਦੇ ਵਿੱਚ ਦਾਸੀਆਂ ਨੇ ਆਖਿਆ ਕਿ ਪਾਤਸ਼ਾਹ ਜੀਓ, ਗੱਲ ਇਹ ਹੈ, ਮਾਤਾ ਜੀ ਸਾਡੇ ਨਾਲ ਜਾ ਰਹੇ ਸੀ, ਇਹਨਾਂ ਦੇ ਕੋਈ ਗਹਿਣੇ ਹੀ ਨਹੀਂ ਸੀ ਪਾਏ ਹੋਏ,
ਤਾਂ ਮਾਤਾ ਗੰਗਾ ਜੀ ਨੇ ਪਹਿਲਾਂ ਤਾਂ ਬਹਾਨੇ ਜੇ ਲਾਏ, ਤਾਂ ਫਿਰ ਬਾਅਦ ਦੇ ਵਿੱਚ ਦਾਸੀਆਂ ਨੇ ਆਖਿਆ ਕਿ ਪਾਤਸ਼ਾਹ ਜੀਓ, ਗੱਲ ਇਹ ਹੈ, ਮਾਤਾ ਜੀ ਸਾਡੇ ਨਾਲ ਜਾ ਰਹੇ ਸੀ, ਇਹਨਾਂ ਦੇ ਕੋਈ ਗਹਿਣੇ ਨਹੀਂ ਸੀ ਪਾਏ ਹੋਏ,
ਕੰਨ ਖਾਲੀ ਸੀਗੇ।
ਕੰਨ ਖਾਲੀ ਸੀ।
ਤਾਂ ਅਸੀਂ ਇਹਨਾਂ ਨੂੰ ਮਜ਼ਾਕ ਕੀਤਾ ਤੇ ਨਾਲੇ ਇਹਨਾਂ ਨੂੰ ਕਿਹਾ ਵੀ ਵੀ ਤੁਸੀਂ ਗੁਰੂ ਕੇ ਮਹਿਲ ਹੋ, ਤੁਸੀਂ ਵੱਡੇ ਹੋ ਤੇ ਤੁਹਾਡੇ ਤਾਂ ਗਹਿਣੇ ਹੋਣੇ ਚਾਹੀਦੇ ਆ, ਤੇ ਤੁਸੀਂ ਕਿਉਂ ਨਹੀਂ, ਸਾਡੇ ਗਹਿਣੇ ਪਾਏ ਵੇ ਆ, ਸਜੇ ਹੋਏ ਆ, ਤੇ ਪਰ ਤੁਸੀਂ ਸਿੰਪਲ ਹੋ।
ਤਾਂ ਅਸੀਂ ਇਹਨਾਂ ਨੂੰ ਮਜ਼ਾਕ ਕੀਤਾ ਤੇ ਨਾਲੇ ਇਹਨਾਂ ਨੂੰ ਕਿਹਾ ਵੀ ਤੁਸੀਂ ਗੁਰੂ ਕੇ ਮਹਿਲ ਹੋ, ਤੁਸੀਂ ਵੱਡੇ ਹੋ ਤੁਹਾਡੇ ਤਾਂ ਗਹਿਣੇ ਹੋਣੇ ਚਾਹੀਦੇ, ਤੁਸੀਂ ਕਿਉਂ ਨਹੀਂ ਸਾਡੇ ਗਹਿਣੇ ਪਾਏ ਹੋਏ ਆ, ਸਜੇ ਹੋਏ ਆ, ਤੇ ਪਰ ਤੁਸੀਂ ਸਿੰਪਲ ਹੋ।
ਤੇ ਇਹਨਾਂ ਨੂੰ ਮਜ਼ਾਕ ਵੀ ਕੀਤਾ ਤੇ ਲਾਂਭਾ ਵੀ ਦਿੱਤਾ ਗਿਆ।
ਤੇ ਇਹਨਾਂ ਨੂੰ ਮਜ਼ਾਕ ਵੀ ਕੀਤਾ ਤੇ ਲਾਂਭਾ ਵੀ ਦਿੱਤਾ।
ਇਹ ਹੁਣ ਟੈਨਸ਼ਨ ਦੇ ਵਿੱਚ ਆ ਗਏ।
ਇਹ ਹੁਣ ਟੈਨਸ਼ਨ ਦੇ ਵਿੱਚ ਆ।
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਮਾਤਾ ਗੰਗਾ ਜੀ ਨੂੰ ਆਖਿਆ, ਗੰਗਾ ਗੱਲ ਸੁਣ, ਇਹ ਜਿਹੜੇ ਗਹਿਣੇ ਹੈਗੇ,
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਮਾਤਾ ਗੰਗਾ ਜੀ ਨੂੰ ਆਖਿਆ, ਗੰਗਾ ਗੱਲ ਸੁਣ, ਇਹ ਜਿਹੜੇ ਗਹਿਣੇ ਹੈਗੇ,
ਜਦੋਂ ਮਨੁੱਖ ਮਰ ਜਾਂਦਾ ਹੈ, ਜਿਹੜੀਆਂ ਉਂਗਲਾਂ ਦੇ ਵਿੱਚ ਗਹਿਣੇ ਪਾਏ ਵੇ ਆ ਉਹ ਲਾਹੇ ਜਾਂਦੇ ਆ, ਕੰਨਾਂ ਦੇ ਵਿੱਚ ਪਾਏ ਵੇ ਆ ਉਹ ਲਾਹੇ ਜਾਂਦੇ ਆ,
ਜਦੋਂ ਮਨੁੱਖ ਮਰ ਜਾਂਦਾ ਹੈ, ਉਂਗਲਾਂ ਦੇ ਵਿੱਚ ਗਹਿਣੇ ਪਾਏ ਹੋਏ ਆ ਉਹ ਲਾਹੇ ਜਾਂਦੇ, ਕੰਨਾਂ ਦੇ ਵਿੱਚ ਪਾਏ ਹੋਏ ਆ ਉਹ ਲਾਹੇ ਜਾਂਦੇ,
ਜੋ ਵੀ ਗਹਿਣਾ ਪਾਇਆ ਵਾ ਉਹ ਲਾਹਿਆ ਜਾਂਦਾ ਵਾ, ਗਲ ਦੇ ਵਿੱਚ ਹਾਰ ਪਾਇਆ ਉਹ ਵੀ ਲਾਹਿਆ ਜਾਂਦਾ।
ਜੋ ਵੀ ਗਹਿਣਾ ਪਾਇਆ ਵਾ ਉਹ ਲਾਹਿਆ ਜਾਂਦਾ, ਗਲ ਦੇ ਵਿੱਚ ਹਾਰ ਪਾਇਆ ਉਹ ਵੀ ਲਾਹਿਆ ਜਾਂਦਾ, ਇਹ ਨਾਲ ਤਾਂ ਜਾਂਦਾ ਨਹੀਂ।
ਇਹ ਨਾਲ ਤਾਂ ਜਾਂਦਾ ਨਹੀਂ ਹੈ। ਗਹਿਣਾ ਤਾਂ ਉਹ ਹੋਣਾ ਚਾਹੀਦਾ ਜਿਹੜਾ ਨਾਲ ਜਾਵੇ।
ਗਹਿਣਾ ਤਾਂ ਉਹ ਹੋਣਾ ਚਾਹੀਦਾ ਜਿਹੜਾ ਨਾਲ ਜਾਵੇ।
ਇੱਕ ਤਾਂ ਗਹਿਣਾ ਸਾਡੇ ਸਵਾਸ ਹੈ।
ਇੱਕ ਤਾਂ ਗਹਿਣਾ ਸਾਡੇ ਸਵਾਸ।
ਮਾਤਾ ਗੰਗਾ ਜੀ ਨੇ ਕਿਹਾ, ਗੰਗਾ ਜੇ ਸਵਾਸਾਂ ਨੂੰ ਅਸੀਂ ਸੋਹਣੇ ਬਣਾ ਲਈਏ ਨਾ, ਸਭ ਤੋਂ ਵੱਡਾ ਗਹਿਣਾ ਗਾ।
ਮਾਤਾ ਗੰਗਾ ਗੰਗਾ ਜੇ ਸਵਾਸਾਂ ਨੂੰ ਅਸੀਂ ਸੋਹਣੇ ਬਣਾ ਲਈਏ ਨਾ, ਸਭ ਤੋਂ ਵੱਡਾ ਗਹਿਣਾ।
ਜੇ ਸਵਾਸਾਂ ਨੂੰ ਹੀ ਨਹੀਂ ਅਸੀਂ ਸੋਹਣੇ ਬਣਾ ਸਕਦੇ ਤਾਂ ਦੂਜੇ ਗਹਿਣਿਆਂ ਤੋਂ ਕੀ ਕਰਾਉਣਾ ਗਾ, ਇਹ ਤਾਂ ਸਭ ਕੁਝ ਇੱਥੇ ਹੀ ਰਹਿ ਜਾਣਾ ਗਾ।
ਜੇ ਸਵਾਸਾਂ ਨੂੰ ਹੀ ਅਸੀਂ ਸੋਹਣੇ ਬਣਾ ਸਕਦੇ ਤਾਂ ਦੂਜੇ ਗਹਿਣਿਆਂ ਤੋਂ ਕੀ ਕਰਾਉਣਾ ਗਾ, ਇਹ ਤਾਂ ਸਭ ਕੁਝ ਇੱਥੇ ਹੀ ਰਹਿ ਜਾਣਾ।
ਤੇ ਦੂਸਰਾ ਬਚਨ ਕੀਤਾ, ਜਦੋਂ ਆਪਾਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੰਦਰ, ਉਸ ਤੋਂ ਪਹਿਲਾਂ ਇੱਕ ਬਾਣੀ ਹੈ ਬਾਵਨ ਅੱਖਰੀ,
ਤੇ ਦੂਸਰਾ ਬਚਨ ਕੀਤਾ, ਜਦੋਂ ਆਪਾਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੰਦਰ, ਉਸ ਤੋਂ ਪਹਿਲਾਂ ਇੱਕ ਬਾਣੀ ਹੈ ਬਾਵਨ
ਬਾਵਨ ਅੱਖਰੀ ਬਾਣੀ ਹੈ ਜਿਹੜੀ, ਉਹਦੇ ਵਿੱਚ ਪਾਤਸ਼ਾਹ ਜੀ ਨੇ ਉਚਾਰਨ ਕੀਤੀ ਬਾਣੀ
ਬਾਵਨ ਅੱਖਰੀ ਬਾਣੀ ਹੈ ਜਿਹੜੀ, ਉਹਦੇ ਵਿੱਚ ਪਾਤਸ਼ਾਹ ਜੀ ਨੇ ਉਚਾਰਨ ਕੀਤੀ ਬਾਣੀ
ਤੇ ਸ਼ਬਦ ਇੱਕ ਸ਼ੁਰੂ ਵੇਲੇ, ਇੱਕ ਲਾਸਟ ਵੇਲੇ, ਜਦੋਂ ਜਿਹੜੀ ਬਾਵਨ ਅੱਖਰੀ ਦੀ ਜਿਹੜੀ ਬਾਣੀ ਸਮਾਪਤ ਹੁੰਦੀ ਹੈ ਉੱਥੇ ਜਾ ਕੇ ਉਚਾਰਨ ਕੀਤਾ, ਗੁਰਦੇਵ ਮਾਤਾ ਗੁਰਦੇਵ ਪਿਤਾ।
ਤੇ ਸ਼ਬਦ ਇੱਕ ਸ਼ੁਰੂ ਵੇਲੇ, ਇੱਕ ਲਾਸਟ ਵੇਲੇ, ਜਦੋਂ ਜਿਹੜੀ ਬਾਵਨ ਅੱਖਰੀ ਦੀ ਬਾਣੀ ਸਮਾਪਤ ਹੁੰਦੀ ਹੈ, ਉੱਥੇ ਜਾ ਕੇ ਉਚਾਰਨ। ਗੁਰਦੇਵ ਮਾਤਾ ਗੁਰਦੇਵ ਪਿਤਾ।
ਗੁਰਦੇਵ ਬੰਧਪ ਸਹੋਦਰਾ, ਇਸ ਤਰ੍ਹਾਂ ਮਤਲਬ ਇਹ ਪਾਵਨ ਬਾਣੀ ਦਾ ਸ਼ਬਦ ਸਤਿਗੁਰਾਂ ਨੇ ਉਚਾਰਨ ਕੀਤਾ।
ਗੁਰਦੇਵ ਬੰਦ ਸਹੋਦਰਾ। ਇਸ ਤਰ੍ਹਾਂ ਮਤਲਬ ਇਹ ਪਾਵਨ ਬਾਣੀ ਦਾ ਸ਼ਬਦ ਸਤਿਗੁਰਾਂ ਨੇ ਉਚਾਰਨ।
ਲੈ ਗੰਗਾ ਐਦਾਂ ਕਰ,
ਲੈ ਗੰਗਾ, ਏਦਾਂ ਕਰ,
ਤੈਨੂੰ ਨਮੋਸੀ ਨਹੀਂ ਝੱਲਣੀ ਪੈਣੀ ਕਦੇ,
ਤੈਨੂੰ ਨਮੋਸ਼ੀ ਨਹੀਂ ਝੱਲਣੀ ਪੈਣੀ ਕਦੇ,
ਕੋਈ ਤੈਨੂੰ ਮਜ਼ਾਕ ਨਹੀਂ ਕਰੂਗਾ।
ਕੋਈ ਤੈਨੂੰ ਮਜ਼ਾਕ ਨਹੀਂ ਕਰੂਗਾ।
ਲੈ ਭਾਈ ਸਾਰੀਆਂ ਸੰਗਤਾਂ ਸੁਣੋ,
ਲੈ ਭਾਈ ਸਾਰੀਆਂ ਸੰਗਤਾਂ ਸੁਣੋ,
ਇਹ ਅਸਲੀ ਗਹਿਣਾ ਗਾ, ਬਾਵਨ ਅੱਖਰੀ ਦੀ ਬਾਣੀ ਇਹ ਪੜ੍ਹਨੀ ਹੈ।
ਇਹ ਅਸਲੀ ਗਹਿਣਾ ਗਾ, ਬਾਵਨ ਅੱਖਰੀ ਦੀ ਬਾਣੀ ਇਹ ਪੜ੍ਹਨੀ ਹੈ।
ਆ ਜਿਹੜਾ ਸ਼ਬਦ ਸ਼ੁਰੂ ਵੇਲੇ ਤੇ ਸਮਾਪਤੀ ਵੇਲੇ ਲਾ ਦਿੱਤਾ, ਇਹ ਇੱਕ ਡੱਬਾ ਬੰਦ ਕਰ ਦਿੱਤਾ ਤੇ ਢੱਕਣ ਲਾ ਦਿੱਤਾ ਦੋਨੇ ਪਾਸੇ,
ਆ ਜਿਹੜਾ ਸ਼ਬਦ ਸ਼ੁਰੂ ਵੇਲੇ ਤੇ ਸਮਾਪਤੀ ਵੇਲੇ ਲਾ ਦਿੱਤਾ, ਇਹ ਇੱਕ ਡੱਬਾ ਬੰਦ ਕਰ ਦਿੱਤਾ ਤੇ ਢੱਕਣ ਲਾ ਦਿੱਤਾ ਦੋਨੇ ਪਾਸੇ,
ਇਹ ਬੰਦ ਕਰ ਦਿੱਤਾ।
ਇਹ ਬੰਦ ਕਰ ਦਿੱਤਾ।
ਇਹ ਗਹਿਣਾ ਅਸਲੀ ਹੁਣ ਤੁਹਾਡੇ ਕੋਲ ਹੈਗੇ, ਜਿਵੇਂ ਜਿਵੇਂ ਤੁਸੀਂ ਇਹਨੂੰ ਪੜ੍ਹੀ ਚੱਲੋਗੇ, ਬਾਣੀ ਨੂੰ ਜਪੀ ਚੱਲੋਗੇ, ਸਿਮਰਨ ਕਰੀ ਚੱਲੋਗੇ, ਤਿਵੇਂ ਤਿਵੇਂ ਤੁਹਾਡਾ ਜਿਹੜਾ ਮਨੁੱਖਾ ਜਨਮ ਹੈ ਉਹ ਸਫਲਾ ਹੁੰਦਾ ਜਾਵੇਗਾ।
ਇਹ ਗਹਿਣਾ ਅਸਲੀ ਹੁਣ ਤੁਹਾਡੇ ਕੋਲ ਹੈ ਕਿ ਜਿਵੇਂ ਜਿਵੇਂ ਤੁਸੀਂ ਇਹਨੂੰ ਪੜ੍ਹੀ ਚੱਲੋਗੇ, ਬਾਣੀ ਨੂੰ ਜਪੀ ਚੱਲੋਗੇ, ਸਿਮਰਨ ਕਰੀ ਚੱਲੋਗੇ, ਤਿਵੇਂ ਤਿਵੇਂ ਤੁਹਾਡਾ ਜਿਹੜਾ ਮਨੁੱਖਾ ਜਨਮ ਹੈ ਉਹ ਸਫਲਾ ਹੁੰਦਾ ਜਾਵੇਗਾ।
ਤੇ ਮਾਤਾ ਗੰਗਾ ਜੀ ਨੇ ਸੱਤ ਵਚਨ ਤੇ ਦਾਸੀਆਂ ਨੇ ਵੀ ਸੱਤ ਵਚਨ, ਸਭ ਨੇ ਸੰਗਤਾਂ ਨੇ ਸੱਤ ਵਚਨ।
ਤੇ ਮਾਤਾ ਗੰਗਾ ਜੀ ਨੇ ਸੱਤ ਵਚਨ ਤੇ ਦਾਸੀਆਂ ਨੇ ਵੀ ਸੱਤ ਵਚਨ, ਸਭ ਨੇ ਸੰਗਤਾਂ ਨੇ ਵਚਨ।
ਪਾਤਸ਼ਾਹ ਜੀ ਦਾ ਬਚਨ ਮਹਾਰਾਜ ਕਹਿੰਦੇ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ।
ਪਾਤਸ਼ਾਹ ਜੀ ਦਾ ਬਚਨ ਮਹਾਰਾਜ ਕਹਿੰਦੇ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾ।
ਗੱਲ ਤੇ ਸਤ ਵਚਨ ਦੀ ਹੈ ਨਾ।
ਗੱਲ ਤੇ ਸਤ ਵਚਨ ਦੀ ਹੈ।
ਅਸੀਂ ਸਤ ਵਚਨ ਮੰਨਦੇ ਕੋਈ ਨਹੀਂ, ਕਰਨੀ ਅਸੀਂ ਆਪਣੀ ਮਰਜ਼ੀ ਹੈ।
ਅਸੀਂ ਸਤ ਵਚਨ ਮੰਨਦੇ ਕੋਈ ਨਹੀਂ, ਕਰਨੀ ਅਸੀਂ ਆਪਣੀ ਮਰਜ਼ੀ ਹੈ।
ਉਦਾਂ ਅਸੀਂ ਜੀ ਗੁਰੂ ਨੂੰ ਮੰਨਦੇ ਹਾਂ, ਗੁਰੂ ਦੇ ਸਿੱਖ ਹੈ।
ਉਦਾਂ ਅਸੀਂ ਜੀ ਗੁਰੂ ਨੂੰ ਮੰਨਦੇ ਹਾਂ, ਗੁਰੂ ਦੇ ਸਿੱਖ ਹਾਂ।
ਊਂ ਅਸੀਂ ਗੁਰੂ ਦੇ ਸਿੱਖ ਆਂਗੇ, ਊਂ ਮੇਰਾ ਪਿਓ ਆਗਾ, ਮੇਰੀ ਮਾਂ ਗਈ ਤੇ ਅੰਦਰ ਵੜ ਕੇ ਉਹਨਾਂ ਨੂੰ ਕੁੱਟੀ ਜਾਂਦੇ ਆ।
ਊਂ ਅਸੀਂ ਗੁਰੂ ਦੇ ਸਿੱਖ ਆਂਗੇ, ਊਂ ਮੇਰਾ ਪਿਓ ਆਗਾ, ਮੇਰੀ ਮਾਂ ਗਈ ਤੇ ਅੰਦਰ ਵੜ ਕੇ ਉਹਨਾਂ ਨੂੰ ਕੁੱਟੀ ਜਾਂਦੇ ਆ।
ਲੋਕਾਂ ਦੇ ਸਾਹਮਣੇ ਮੇਰੇ ਮਾਂ ਪਿਓ ਹੈ, ਇਹ ਬੜੇ ਚੰਗੇ ਆ, ਇਹ ਇਸ ਤਰ੍ਹਾਂ ਦਾ, ਉਹਨਾਂ ਦੀ ਕਦਰ ਭੋਰਾ ਨਹੀਂ ਕਰਦੇ।
ਲੋਕਾਂ ਦੇ ਸਾਹਮਣੇ ਮੇਰੇ ਮਾਂ ਪਿਓ ਬੜੇ ਚੰਗੇ ਆ, ਇਹ ਇਸ ਤਰ੍ਹਾਂ ਉਹਨਾਂ ਦੀ ਕਦਰ ਭੋਰਾ ਨਹੀਂ ਕਰਦੇ।
ਗੱਲ ਤੇ ਇਹ ਹੈ ਨਾ, ਮਤਰੇਈ ਮਾਂ ਵਾਲਾ ਸਲੂਕ,
ਗੱਲ ਤੇ ਮਤਰੇਈ ਮਾਂ ਵਾਲਾ ਸਲੂਕ,
ਬੱਚੇ ਨਾਲ ਮਤਰੇਈ ਮਾਂ ਕਿੰਨਾ ਭੈੜਾ ਸਲੂਕ, ਤੇ ਜਦੋਂ ਅਗਲਾ ਆ ਜਾਂਦਾ ਉਦੋਂ ਬੜਾ ਚੰਗਾ ਤੇ ਮਗਰੋਂ ਉਹਦੇ ਨਾਲ ਦੁਰਦਸ਼ਾ।
ਬੱਚੇ ਨਾਲ ਮਤਰੇਈ ਮਾਂ ਕਿੰਨਾ ਭੈੜਾ ਸਲੂਕ, ਤੇ ਜਦੋਂ ਅਗਲਾ ਆ ਜਾਂਦਾ ਉਦੋਂ ਬੜਾ ਚੰਗਾ ਤੇ ਮਗਰੋਂ ਉਹਦੇ ਨਾਲ ਦੁਰਦਸ਼ਾ।
ਇਵੇਂ ਜਿਵੇਂ ਫਿਰ ਅਸੀਂ ਊਂ ਗੁਰੂ ਦੇ ਸਿੰਘਾਂਗੇ, ਸਿੱਖਾਂਗੇ ਤੇ ਗੱਲ ਕੋਈ ਨਹੀਂ ਮੰਨ ਕੇ ਰਾਜੀ।
ਇਵੇਂ ਜਿਵੇਂ ਫਿਰ ਅਸੀਂ ਊਂ ਗੁਰੂ ਦੇ ਸਿੰਘਾਂਗੇ, ਸਿੱਖਾਂਗੇ ਤੇ ਗੱਲ ਕੋਈ ਨਹੀਂ ਮੰਨ ਕੇ ਰਾਜੀ।
ਉਦਾਂ ਸਾਨੂੰ ਗੁਰੂ ਸਾਹਿਬ ਕੁਛ ਕਵੇ ਨਾ, ਉਦਾਂ ਅਸੀਂ ਆਹ ਬਵੰਜਾ ਬਚਨ ਜਿਹੜੇ ਬਾਹਰ ਲਿਖ ਕੇ ਲਾਏ ਹੋਏ ਆਗੇ ਬੋਰਡ ਦੇ ਉੱਪਰ, ਉਹਨਾਂ ਬਚਨਾਂ ਦੇ ਅਨੁਸਾਰ ਕੋਈ ਨਹੀਂ ਚੱਲਦਾ, ਕਰਦੇ ਅਸੀਂ ਆਪਣੀ ਮਰਜ਼ੀ ਹੈਗੇ।
ਉਦਾਂ ਸਾਨੂੰ ਗੁਰੂ ਸਾਹਿਬ ਕੁਛ ਕਵੇ ਨਾ, ਉਦਾਂ ਅਸੀਂ ਆਹ ਬਵੰਜਾ ਬਚਨ ਜਿਹੜੇ ਬਾਹਰ ਲਿਖ ਕੇ ਲਾਏ ਹੋਏ ਆ ਬੋਰਡ ਦੇ ਉੱਪਰ, ਉਹਨਾਂ ਬਚਨਾਂ ਦੇ ਅਨੁਸਾਰ ਕੋਈ ਨਹੀਂ ਚੱਲਦਾ, ਕਰਦੇ ਅਸੀਂ ਆਪਣੀ ਮਰਜ਼ੀ ਹੈ।
ਜੇ ਕੋਈ ਮਰਜ਼ਾਦਾ ਦੀ ਗੱਲ ਆ ਗਈ, ਉੱਥੇ ਅਸੀਂ ਫੇਰ ਵੀ ਅਸੀਂ ਵੱਡੇ ਹਾਂ, ਅਸੀਂ ਆਪਣੀ ਮਰਜ਼ੀ ਕਰਾਂਗੇ, ਅਸੀਂ ਗੁਰੂ ਦੀ ਗੱਲ ਨਹੀਂ ਮੰਨਣੀ, ਅਸੀਂ ਆਪਦੀ ਮਰਜ਼ੀ ਦੇ ਮੁਤਾਬਕ ਚੱਲਾਂਗੇ।
ਜੇ ਕੋਈ ਮਰਜ਼ਾਦਾ ਦੀ ਗੱਲ ਆ ਗਈ, ਉੱਥੇ ਅਸੀਂ ਫੇਰ ਵੀ ਅਸੀਂ ਵੱਡੇ ਹਾਂ, ਅਸੀਂ ਆਪਣੀ ਮਰਜ਼ੀ ਕਰਾਂਗੇ। ਅਸੀਂ ਗੁਰੂ ਦੀ ਗੱਲ ਨਹੀਂ ਮੰਨਣੀ, ਅਸੀਂ ਆਪਦੀ ਮਰਜ਼ੀ ਦੇ ਮੁਤਾਬਕ ਚੱਲਾਂਗੇ।
ਸਾਡਾ ਚਿੱਤ ਕਰਿਆ ਤਾਂ ਅਸੀਂ ਉਹ ਗੱਲ ਨੂੰ ਮੰਨ ਲਾਂਗੇ ਤੇ ਨਹੀਂ ਕਿਸੇ ਦੇ ਆਖੇ ਨਹੀਂ ਅਸੀਂ ਕਰਨਾ, ਅਸੀਂ ਕਹਿੰਦੇ ਹਾਂ ਨਾ।
ਸਾਡਾ ਚਿੱਤ ਕਰਿਆ ਤਾਂ ਅਸੀਂ ਉਹ ਗੱਲ ਨੂੰ ਮੰਨ ਲਾਂਗੇ ਤੇ ਨਹੀਂ ਕਿਸੇ ਦੇ ਆਖੇ ਨਹੀਂ ਅਸੀਂ ਕਰਨਾ। ਕਹਿੰਦੇ ਨਾ।
ਤੇ ਫਿਰ ਭਾਈ ਸਿੱਖ ਕਿਹੜੇ ਪਾਸੋਂ?
ਤੇ ਫਿਰ ਭਾਈ ਸਿੱਖ ਕਿਹੜੇ ਪਾਸੋਂ?
ਮਹਾਰਾਜ ਕਹਿੰਦੇ ਜਿਨ ਪੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਾਹੀ ਹਮਾਰਾ।
ਮਹਾਰਾਜ ਕਹਿੰਦੇ, ਜਿਨ ਪੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਾਹੀ ਹਮਾਰਾ।
ਕਹਿੰਦੇ ਜਿਹੜਾ ਮਨੁੱਖ ਗੁਰੂ ਦੇ ਬਚਨ ਦਾ ਅਦਬ ਸਤਿਕਾਰ ਨਹੀਂ ਕਰਦਾ, ਗੁਰਬਾਣੀ ਦਾ ਸਤਿਕਾਰ ਨਹੀਂ ਕਰਦਾ, ਮਹਾਰਾਜ ਕਹਿੰਦੇ ਮੇਰਾ ਸਿੱਖ ਹੀ ਨਹੀਂ, ਉਹ ਕਹੀ ਜਾਵੇ ਮੈਂ ਸਿੱਖ ਆਂਗਾ।
ਜਿਹੜਾ ਮਨੁੱਖ ਗੁਰੂ ਦੇ ਬਚਨ ਦਾ ਅਦਬ ਸਤਿਕਾਰ ਨਹੀਂ ਕਰਦਾ, ਗੁਰਬਾਣੀ ਦਾ ਸਤਿਕਾਰ ਨਹੀਂ ਕਰਦਾ, ਮਹਾਰਾਜ ਕਹਿੰਦੇ ਮੇਰਾ ਸਿੱਖ ਹੀ ਨਹੀਂ, ਕਹੀ ਜਾਵੇ ਮੈਂ ਸਿੱਖ ਆਂਗਾ।
ਜਿਹੜਾ ਗੁਰੂ ਦਾ ਹੁਕਮ ਨਹੀਂ ਮੰਨਦਾ, ਗੁਰੂ ਦੀ ਆਗਿਆ ਦਾ ਪਾਲਨ ਨਹੀਂ ਕਰਦਾ, ਗੁਰੂ ਦੇ ਕਹਿਣੇ ਦੇ ਵਿੱਚ ਨਹੀਂ ਚੱਲਦਾ, ਤੇ ਗੁਰੂ ਪਿਆਰਿਓ ਮਹਾਰਾਜ ਕਹਿੰਦੇ ਮੇਰਾ ਸਿੱਖ ਨਹੀਂ, ਉਹ ਕਹੀ ਜਾਵੇ ਮੈਂ ਸਿੱਖ ਆਂਗਾ।
ਜਿਹੜਾ ਗੁਰੂ ਦਾ ਹੁਕਮ ਨਹੀਂ ਮੰਨਦਾ, ਗੁਰੂ ਦੀ ਆਗਿਆ ਦਾ ਪਾਲਨ ਨਹੀਂ ਕਰਦਾ, ਗੁਰੂ ਦੇ ਕਹਿਣੇ ਦੇ ਵਿੱਚ ਨਹੀਂ ਚੱਲਦਾ, ਤੇ ਗੁਰੂ ਪਿਆਰਿਓ ਮਹਾਰਾਜ ਕਹਿੰਦੇ ਮੇਰਾ ਸਿੱਖ ਨਹੀਂ, ਉਹ ਕਹੀ ਜਾਵੇ ਮੈਂ ਸਿੱਖ ਹਾਂ।
ਤੇ ਫਿਰ ਜੇ ਗੁਰੂ ਨੇ ਕਹਿ ਦਿੱਤਾ ਸਾਨੂੰ ਵੀ ਮੇਰਾ ਸਿੱਖ ਨਹੀਂ, ਤੇ ਫਿਰ ਸਾਨੂੰ ਵੀ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਹੈ।
ਗੁਰੂ ਨੇ ਕਹਿ ਦਿੱਤਾ ਸਾਨੂੰ ਵੀ ਮੇਰਾ ਸਿੱਖ ਨਹੀਂ, ਤੇ ਫਿਰ ਸਾਨੂੰ ਵੀ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਹੈ।
ਅਸੀਂ ਤਾਂ ਗੁਰੂ ਦੇ ਸਿੱਖ ਅਖਵਾਉਣਾ ਚਾਹੁੰਦੇ ਹਾਂ, ਗੁਰੂ ਦੇ ਬਣਨਾ ਚਾਹੁੰਦੇ ਹਾਂ, ਤੇ ਸਾਨੂੰ ਗੁਰੂ ਨੇ ਇਹ ਗੱਲ ਕਹਿ ਦਿੱਤੀ, ਇਹਦਾ ਮਤਲਬ ਸਾਨੂੰ ਗੁਰੂ ਦੇ ਬਚਨਾਂ ਤੇ ਪਹਿਰਾ ਦੇਣਾ ਪਊਗਾ, ਫਿਰ ਅਸੀਂ ਗੁਰੂ ਵਾਲੇ ਬਣਾਂਗੇ।
ਅਸੀਂ ਤਾਂ ਗੁਰੂ ਦੇ ਸਿੱਖ ਅਖਵਾਉਣਾ ਚਾਹੁੰਦੇ ਹਾਂ, ਗੁਰੂ ਦੇ ਬਣਨਾ ਚਾਹੁੰਦੇ ਹਾਂ, ਤੇ ਸਾਨੂੰ ਗੁਰੂ ਨੇ ਇਹ ਗੱਲ ਕਹਿ ਦਿੱਤੀ, ਇਹਦਾ ਮਤਲਬ ਸਾਨੂੰ ਗੁਰੂ ਦੇ ਬਚਨਾਂ ਤੇ ਪਹਿਰਾ ਦੇਣਾ ਪਊਗਾ, ਫਿਰ ਅਸੀਂ ਗੁਰੂ ਵਾਲੇ।
ਹੁਣ ਮਾਤਾ ਗੰਗਾ ਜੀ ਨੂੰ ਜਦੋਂ ਇਹ ਗੱਲ ਆਖੀ ਤਾਂ ਮਾਤਾ ਗੰਗਾ ਜੀ ਨੇ ਸਭ ਸੰਗਤਾਂ ਨੇ ਸੱਤ ਬਚਨ ਮੰਨਿਆ ਤੇ ਇਸ ਗਹਿਣੇ ਨੂੰ ਗ੍ਰਹਿਣ ਕਰ ਲਿਆ, ਤੇ ਗ੍ਰਹਿਣ ਕਰਕੇ ਤੇ ਆਪਣੇ ਜੀਵਨ ਨੂੰ ਸਫਲਾ ਕੀਤਾ।
ਹੁਣ ਮਾਤਾ ਗੰਗਾ ਜੀ ਨੂੰ ਜਦੋਂ ਇਹ ਗੱਲ ਆਖੀ ਤਾਂ ਮਾਤਾ ਗੰਗਾ ਜੀ ਨੇ ਸਭ ਸੰਗਤਾਂ ਨੇ ਸੱਤ ਬਚਨ ਮੰਨਿਆ ਤੇ ਇਸ ਗਹਿਣੇ ਨੂੰ ਗ੍ਰਹਿਣ ਕਰ ਲਿਆ ਤੇ ਗ੍ਰਹਿਣ ਕਰਕੇ ਤੇ ਆਪਣੇ ਜੀਵਨ ਨੂੰ ਸਫਲਾ ਕੀਤਾ।
ਇਸੇ ਤਰ੍ਹਾਂ ਭਾਈ ਜਿਹੜੇ ਸਵਾਸ ਆਗੇ, ਜਿਵੇਂ ਸਤਿਗੁਰਾਂ ਨੇ ਗੰਗਾ ਜੀ ਨੂੰ ਆਖਿਆ ਵੀ ਸਵਾਸ ਵੀ ਗਹਿਣਾ ਸਾਡਾ, ਸਵਾਸਾਂ ਦੀ ਕਦਰ ਕਰਨੀ ਸਿੱਖੋਗੇ, ਆਪਣੇ ਸਰੀਰ ਦੀ ਕਦਰ ਕਰਨੀ ਸਿੱਖੋਗੇ, ਤਾਂ ਜਾ ਕੇ ਮਾਂ ਪਿਓ ਦੀ, ਆਪਣੇ ਬੱਚਿਆਂ ਦੀ, ਆਪਣੇ ਭੈਣ ਭਾਈਆਂ ਦੀ, ਆਪਣੀ ਘਰਵਾਲੀ ਦੀ, ਘਰਵਾਲੀ ਆਪਣੇ ਪਤੀ ਦੀ ਤਾਂ ਇਹ ਰਿਸਪੈਕਟ ਕਰ ਸਕਦੇ ਹਾਂ, ਅਸੀਂ ਇੱਜ਼ਤ ਕਰ ਸਕਦੇ ਹਾਂ ਤੇ ਦੂਸਰੇ ਦੀ ਇੱਜ਼ਤ ਕਰ ਸਕਦੇ ਹਾਂ, ਨਹੀਂ ਅਸੀਂ ਕਰ ਨਹੀਂ ਸਕਦੇ।
ਇਸੇ ਤਰ੍ਹਾਂ ਭਾਈ ਜਿਹੜੇ ਸਵਾਸ ਆ ਗਏ, ਜਿਵੇਂ ਸਤਿਗੁਰਾਂ ਨੇ ਗੰਗਾ ਜੀ ਨੂੰ ਆਖਿਆ ਕਿ ਸਵਾਸ ਵੀ ਗਹਿਣਾ ਸਾਡਾ, ਸਵਾਸਾਂ ਦੀ ਕਦਰ ਕਰਨੀ ਸਿੱਖੋਗੇ, ਆਪਣੇ ਸਰੀਰ ਦੀ ਕਦਰ ਕਰਨੀ ਸਿੱਖੋਗੇ, ਤਾਂ ਜਾ ਕੇ ਮਾਂ ਪਿਓ ਦੀ, ਆਪਣੇ ਬੱਚਿਆਂ ਦੀ, ਆਪਣੇ ਭੈਣ ਭਾਈਆਂ ਦੀ, ਆਪਣੀ ਘਰ ਵਾਲੀ ਦੀ, ਘਰ ਵਾਲੀ ਆਪਣੇ ਪਤੀ ਦੀ, ਤਾਂ ਇਹ ਰਿਸਪੈਕਟ ਕਰ ਸਕਦੇ ਆ, ਇੱਜ਼ਤ ਕਰ ਸਕਦੇ ਆ ਤੇ ਦੂਸਰੇ ਦੀ ਇੱਜ਼ਤ ਕਰ ਸਕਦੇ, ਨਹੀਂ ਅਸੀਂ ਕਰ ਨਹੀਂ ਸਕਦੇ।
ਜਿਹੜਾ ਮਨੁੱਖ ਆਪਣੇ ਸਵਾਸਾਂ ਦਾ ਨਹੀਂ ਬਣਦਾ, ਆਪਣੇ ਸਰੀਰ ਦਾ ਨਹੀਂ ਬਣਦਾ, ਤੇ ਦੂਸਰਿਆਂ ਦਾ ਕਿਵੇਂ ਬਣੂਗਾ?
ਜਿਹੜਾ ਮਨੁੱਖ ਆਪਣੇ ਸਵਾਸਾਂ ਦਾ ਨਹੀਂ ਬਣਦਾ, ਆਪਣੇ ਸਰੀਰ ਦਾ ਨਹੀਂ ਬਣਦਾ, ਦੂਸਰਿਆਂ ਦਾ ਕਿਵੇਂ ਬਣੂਗਾ?
ਨਹੀਂ ਬਣ ਸਕਦਾ। ਇਸ ਕਰਕੇ ਭਾਈ ਪਹਿਲਾਂ ਆਪਣੇ ਸਰੀਰ ਦੇ ਬਣੀਏ, ਸਰੀਰ ਨੂੰ ਧੋਖਾ ਨਾ ਦੇਈਏ, ਆਪਣੇ ਸਵਾਸਾਂ ਦੇ ਬਣੀਏ, ਸਵਾਸਾਂ ਨੂੰ ਧੋਖਾ ਨਾ ਦੇਈਏ।
ਇਸ ਕਰਕੇ ਭਾਈ ਪਹਿਲਾਂ ਆਪਣੇ ਸਰੀਰ ਦੇ ਬਣੀਏ, ਸਰੀਰ ਨੂੰ ਧੋਖਾ ਨਾ ਦੇਈਏ, ਆਪਣੇ ਸਵਾਸਾਂ ਦੇ ਬਣੀਏ, ਸਵਾਸਾਂ ਨੂੰ ਧੋਖਾ ਨਾ ਦੇਈਏ।
ਚੌਵੀ ਹਜ਼ਾਰ ਸਵਾਸ ਸਾਨੂੰ ਮਿਲਦਾ ਰੋਜ਼ਾਨਾ, ਚੌਵੀ ਹਜ਼ਾਰ ਸਵਾਸ ਦੀ ਭੋਰਾ ਕਦਰ ਨਹੀਂ ਕਰਦੇ, ਅਸੀਂ ਐਂ ਗਵਾ ਦਿੰਦੇ ਹਾਂ।
ਚੌਵੀ ਹਜ਼ਾਰ ਸਵਾਸ ਸਾਨੂੰ ਰੋਜ਼ਾਨਾ, ਚੌਵੀ ਹਜ਼ਾਰ ਸਵਾਸ ਦੀ ਪੂਰਾ ਕਦਰ ਨਹੀਂ ਕਰਦੇ, ਅਸੀਂ ਗਵਾ ਦਿੰਦੇ।
ਤੇ ਫਿਰ ਅਸੀਂ ਦੂਸਰੇ ਬਗਾਨੇ ਬੰਦੇ ਦੀ ਕਿੱਥੋਂ ਕਦਰ ਕਰਾਂਗੇ ਜਦੋਂ ਆਪਣੇ ਆਪ ਦੀ ਕਦਰ ਨਹੀਂ ਕਰਦੇ?
ਤੇ ਫਿਰ ਅਸੀਂ ਦੂਸਰੇ ਬੇਗਾਨੇ ਬੰਦੇ ਦੀ ਕਿੱਥੋਂ ਕਦਰ ਕਰਾਂਗੇ ਜਦੋਂ ਆਪਣੇ ਆਪ ਦੀ ਕਦਰ ਨਹੀਂ ਕਰਦੇ।
ਮਹਾਰਾਜ ਕਹਿੰਦੇ ਪਵਨ ਗੁਰੂ, ਆਪਣੇ ਸਵਾਸਾਂ ਨੂੰ ਗੁਰੂ ਵਾਂਗੂ ਪੂਜੋਗੇ ਤਾਂ ਗੁਰੂ ਕਿਰਪਾ ਕਰੇਗਾ ਭਾਈ, ਤੁਹਾਡਾ ਜੀਵਨ ਸਫਲਾ ਕਰ ਦੇਵੇਗਾ।
ਮਹਾਰਾਜ ਕਹਿੰਦੇ ਪਵਨ ਗੁਰੂ, ਆਪਣੇ ਸਵਾਸਾਂ ਨੂੰ ਗੁਰੂ ਵਾਂਗੂ ਪੂਜੋਗੇ ਤਾਂ ਗੁਰੂ ਕਿਰਪਾ ਕਰੇਗਾ ਭਾਈ, ਤੁਹਾਡਾ ਜੀਵਨ ਸਫਲਾ ਕਰ ਦੇਵੇਗਾ।
ਜੇ ਤੁਸੀਂ ਸਵਾਸਾਂ ਦੀ ਕਦਰ ਨਹੀਂ ਕਰਦੇ, ਜਿੱਥੇ ਮਰਜ਼ੀ ਭੱਜ ਲਵੋ, ਜੋ ਮਰਜ਼ੀ ਕਰੀ ਚਲੋ, ਮਹਾਰਾਜ ਕਹਿੰਦੇ ਤੁਹਾਡਾ ਸਭ ਕੁਝ ਬੇਅਰਥ ਹੈ।
ਜੇ ਤੁਸੀਂ ਸਵਾਸਾਂ ਦੀ ਕਦਰ ਨਹੀਂ ਕਰਦੇ, ਜਿੱਥੇ ਮਰਜ਼ੀ ਭੱਜ ਲਵੋ, ਜੋ ਮਰਜ਼ੀ ਕਰੀ ਚਲੋ, ਮਹਾਰਾਜ ਤੁਹਾਡਾ ਸਭ ਕੁਝ ਬੇਅਰਥ।
ਪਹਿਲਾਂ ਆਪਣੇ ਤੋਂ ਸ਼ੁਰੂ ਹੁੰਦੀ ਹੈ ਇੱਜ਼ਤ।
ਤਾਂ ਆਪਣੇ ਤੋਂ ਸ਼ੁਰੂ ਹੁੰਦੀ ਹੈ ਇੱਜ਼ਤ।
ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਰੱਬ ਨੂੰ ਮੰਨਣਾ ਗਾ ਤਾਂ ਪਹਿਲਾਂ ਆਪਣੇ ਸਵਾਸਾਂ ਦੀ ਸੰਭਾਲ ਕਰਨੀ ਸਿੱਖ ਲੈ, ਕਦਰ ਕਰਨੀ ਸਿੱਖ ਲੈ, ਆਪਣੇ ਸਰੀਰ ਦੀ ਕਦਰ ਕਰਨੀ ਸਿੱਖ ਲੈ।
ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਰੱਬ ਨੂੰ ਮੰਨਣਾ ਗਾ ਤਾਂ ਪਹਿਲਾਂ ਆਪਣੇ ਸਵਾਸਾਂ ਦੀ ਸੰਭਾਲ ਕਰਨੀ ਸਿੱਖ ਲੈ, ਕਦਰ ਕਰਨੀ ਸਿੱਖ ਲੈ, ਆਪਣੇ ਸਰੀਰ ਦੀ ਕਦਰ ਕਰਨੀ ਸਿੱਖ ਲੈ।
ਇਹ ਮਨੁੱਖਾ ਜਨਮ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ।
ਇਹ ਮਨੁੱਖਾ ਜਨਮ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰੈ ਸੋ ਦੇਹੀ ਭਜ ਹਰਿ ਭਾਈ ਮਨੁੱਖਾ ਜਨਮ ਐਵੇਂ ਨਹੀਂ ਮਿਲਿਆ ਸਾਨੂੰ, ਇਹਨੂੰ ਦੇਵਤੇ ਵੀ ਲੋਚਦੇ ਆ।
ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇ। ਭਾਈ ਆ ਮਨੁੱਖਾ ਜਨਮ ਐਵੇਂ ਨਹੀਂ ਮਿਲਿਆ ਸਾਨੂੰ, ਇਹਨੂੰ ਦੇਵਤੇ ਵੀ ਲੋਚਦੇ ਆ। ਤਾਂ ਮਨੁੱਖਾ ਜਨਮ ਤਾਂ ਮਿਲਿਆ ਜੇ ਪਿਛਲੇ ਜਨਮ ਦੇ ਵਿੱਚ ਕੋਈ ਭਜਨ ਬੰਦਗੀ ਕੀਤੀ, ਤਾਂ ਜਾ ਕੇ ਕਿਤੇ ਸਵਾਸਾਂ ਦਾ ਮਾੜੀ ਮੋਟੀ ਕਦਰ ਕੀਤੀ ਸੀ, ਤਾਂ ਇਹ ਮਨੁੱਖਾ ਜਨਮ ਮਿਲ ਗਿਆ।
ਤਾਂ ਮਨੁੱਖਾ ਜਨਮ ਤਾਂ ਮਿਲਿਆ ਜੇ ਪਿਛਲੇ ਜਨਮ ਦੇ ਵਿੱਚ ਕੋਈ ਭਜਨ ਬੰਦਗੀ ਕੀਤੀ, ਤਾਂ ਜਾ ਕੇ ਕਿਤੇ ਸਵਾਸਾਂ ਦਾ ਮਾੜੀ ਮੋਟੀ ਕਦਰ ਕੀਤੀ ਸੀ, ਤਾਂ ਇਹ ਮਨੁੱਖਾ ਜਨਮ ਮਿਲ ਗਿਆ।
ਤੇ ਏਦਾਂ ਨਹੀਂ ਮਿਲਦਾ ਵੀ ਆਪਾਂ ਬਸ ਮਰ ਗਏ ਤਾਂ ਉਦੋਂ ਬਾਅਦ ਫੇਰ ਇਨਸਾਨ ਬਣ ਗਏ।
ਏਦਾਂ ਨਹੀਂ ਮਿਲਦਾ ਵੀ ਆਪਾਂ ਬਸ ਮਰ ਗਏ ਤਾਂ ਉਹਦੇ ਬਾਅਦ ਫੇਰ ਇਨਸਾਨ।
ਚੁਰਾਸੀ ਲੱਖ ਜੂਨ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਕਾ ਜ਼ਮੀਨ ਕਰੰਗਾ।
ਚੁਰਾਸੀ ਲੱਖ ਜੂਨ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਜ਼ਮੀਨ ਕਰੰਗਾ।
ਪਤਾ ਨਹੀਂ ਕਿੰਨੇ ਕੁ ਚੁਰਾਸੀ ਦੇ ਗੇੜ ਦੇ ਵਿੱਚ ਪਏ ਹੋਏ ਜਨਮ ਭੁਗਤ ਕੇ ਆਏ ਆ।
ਪਤਾ ਨਹੀਂ ਕਿੰਨੇ ਕੁ ਚੁਰਾਸੀ ਦੇ ਗੇੜ ਦੇ ਵਿੱਚ ਪਏ ਹੋਏ ਜਨਮ ਆਏ ਮਸਾਂ ਮਸਾਂ ਭਈ ਪ੍ਰਾਪਤ ਮਨੁਖ ਭਈਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਇਹ ਬਾਰੀ ਮਿਲੀ ਹੈ ਸਾਨੂੰ ਮਨੁੱਖਾ ਜਨਮ ਦੀ, ਜੇ ਅਸੀਂ ਇਹਦੀ ਕਦਰ ਨਾ ਕਰਾਂਗੇ ਭਾਈ, ਸਾਡੇ ਵਾਸਤੇ ਮਾੜੀ।
ਮਸਾਂ ਮਸਾਂ ਭਈ ਪ੍ਰਾਪਤ ਮਨੁੱਖ ਦੁਹਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਬਾਰੀ ਮਿਲੀ ਆ ਸਾਨੂੰ ਮਨੁੱਖਾ ਜਨਮ ਦੀ, ਜੇ ਅਸੀਂ ਇਹਦੀ ਕਦਰ ਨਾ ਕਰਾਂਗੇ ਭਾਈ, ਸਾਡੇ ਵਾਸਤੇ ਮਾੜੀ ਗੱਲ ਹੈ। ਇਸ ਕਰਕੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ।
ਇਸ ਕਰਕੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ।
ਸ਼ਲੋਕ ਦੇ ਵਿੱਚ ਸਾਨੂੰ ਸਤਿਗੁਰਾਂ ਨੇ ਬਖਿਆਨ ਬਖਸ਼ੀ ਹੈ।
ਸ਼ਲੋਕ ਦੇ ਵਿੱਚ ਸਾਨੂੰ ਸਤਿਗੁਰਾਂ ਨੇ ਗਿਆਨ ਬਖਸ਼ਿਆ ਹੈ।
ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਸਾਨੂੰ ਸਮਝਾਉਣਾ ਕੀਤਾ।
ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਸਾਨੂੰ ਸਮਝਾਉਣਾ ਕੀਤਾ।
ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਨੂੰ ਅਸੀਂ ਪ੍ਰਾਪਤ ਕਰਨਾ, ਬਚਨਾਂ ਦੇ ਉੱਪਰ ਪਹਿਰਾ ਦੇਣਾ ਹੈ।
ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਨੂੰ ਅਸੀਂ ਪ੍ਰਾਪਤ ਕਰਨਾ, ਬਚਨਾਂ ਦੇ ਉੱਪਰ ਦੇਣਾ, ਫਿਰ ਸਤਿਗੁਰੂ ਜੀ ਕਿਰਪਾ ਕਰਨਗੇ।
ਫਿਰ ਸਤਿਗੁਰੂ ਜੀ ਕਿਰਪਾ ਕਰਨਗੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਸਾਡਾ ਲੋਕ ਵੀ ਤੇ ਸਾਡਾ ਪਰਲੋਕ ਵੀ ਮੇਰੇ ਸਤਿਗੁਰੂ ਜੀ ਸਵਾਰ ਦੇਣਗੇ।
ਸਾਡਾ ਲੋਕ ਵੀ ਸਾਡਾ ਪਰਲੋਕ ਵੀ ਮੇਰੇ ਸਤਿਗੁਰੂ ਜੀ ਸਵਾਰ ਦੇਣਗੇ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।
ਸੋ ਬੁਲਾਓ ਫਤਿਹ।
ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ।
ਰਾਮ ਕਲੀ ਮਹੱਲਾ ਤੀਜਾ।
ਰਾਮ ਕਲੀ ਮਹਲਾ ਤੀਜਾ।
ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਪਾਇਆ ਸਤਿ ਦਈਆ।
ਸਤਿਗੁਰ ਤਾਂ ਪਾਇਆ ਸਸਤੀ ਮਨ ਬਜਿਆ ਬਦਈਆ। ਰਾਗ ਰਤਨ ਪਰਵਾਰ ਪ੍ਰਿਆ, ਸ਼ਬਦ ਗਾਵਣਈਆ, ਸਭ ਤਾਂ ਗਾਵ ਹਰੀ ਕੇਰਾ।
ਰਾਗ ਰਤਨ ਪਰਵਾਰ ਪ੍ਰਿਆ, ਸ਼ਬਦ ਗਾਵਣਈਆ, ਸਭ ਤੇਰਾ।
ਮਨ ਜਿਨੀ ਵਸਾਇਆ, ਕਹ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਮਨ ਜਿਨੀ ਵਸਾਇਆ, ਕਹ ਨਾਨਕ ਆਨੰਦ ਹੋਆ, ਪਾਇਆ।
ਏ ਮਨ ਮੇਰਿਆ, ਤੂੰ ਸਦਾ ਰੋ ਹਰਣਾ ਲਈ, ਹਰਣਾ ਰੋ ਤੂੰ ਮਨ ਮੇਰੇ।
ਏ ਮਨ ਮੇਰਿਆ, ਮਨ ਮੇਰੇ।
ਦੁਖ ਸਭ ਸਾਰਣਾ ਅੰਗੀਕਾਰੋ, ਕਰੇ ਤੇਰਾ ਕਾਰਜ ਸਭ ਸਵਾਰਣਾ।
ਦੁਖ ਸਭ ਸਾਰਣਾ ਅੰਗੀਕਾਰੋ, ਕਰੇ ਤੇਰਾ ਕਾਰਜ ਸਭ ਸਵਾਰਣਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕੋ ਮਨ ਵਸਾਰੀ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕੋ ਮਨ ਵਸਾਰੀ।
ਕਹੈ ਨਾਨਕ ਮਨ ਮੇਰੇ ਸਦਾ ਰੋ ਹਰਨਾਲੇ।
ਕਹੈ ਨਾਨਕ ਮਨ ਮੇਰੇ ਸਦਾ ਰੋ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ ਏ, ਕਰਤਾ ਤੇਰਾ ਸੁਖ ਛਾਇ।
ਸਾਚੇ ਸਾਹਿਬਾ ਕਿਆ ਨਾਹੀ ਤੇਰਾ, ਕਰਤਾ ਤੇਰਾ ਸਭ
ਜਿਸ ਦੇ ਸੋ ਪਾਵੇ ਸਦਾ ਸੁਖ ਸਾਲਾ, ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕਾ ਮਨ ਵਸਿਆ।
ਪਾਵੇ ਸਦਾ ਸਾਲਾ, ਤੇਰੇ ਨਾਮ ਵਸਾਵੇ, ਨਾਮ ਵਸਿਆ।
ਵਾਜੇ ਸਭ ਕਨੇਰੇ, ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਦੀ ਰਾਏ।
ਵਾਜੇ ਸਭ ਨੇਰੇ, ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਤੇਰਾ।
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ।
ਸਾਚਾ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ।
ਜਿਨ ਭੁੱਖਾ ਸੋ ਗਵਾਈਆ, ਕਰ ਸ਼ਾਂਤ ਸੁਖ ਨਾ ਵਸਿਆ।
ਜਿਨ ਭੁਖਾ ਸੋ ਗਵਾਈਆ, ਸ਼ਾਂਤ ਵਸਿਆ।
ਜਿਨ ਇੱਛਾ ਸੋ ਪੈ ਜਾਈਆ, ਸਦਾ ਕੁਰਬਾਨ ਕੀਤਾ ਗੁਰ ਭੇਟਾ ਦੇ ਵਡਿਆਈਆ।
ਜਿਨ ਇੱਛਾ ਸਭ ਜਾਈਆ, ਕੁਰਬਾਨ ਕੀਤਾ ਵਡਿਆਈਆ।
ਕਹੈ ਨਾਨਕ ਸੁਣੋ ਸੰਤੋ ਸਤਿ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਕਹੈ ਨਾਨਕ ਸੁਣੋ ਸੰਤੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੀ ਪੰਚ ਸਭ।
ਵਾਜੇ ਪੰਚ।